ਚਰਦਾਰ ਬਿਆਸ ਸਿੰਘ ਜੀ ਵੀ ਜਾਣਦੇ ਸੀ ਪ੍ਰਕਾਸ਼ ਸਿੰਘ ਬਾਦਲ ਬੀਬੀ ਸਰੇਂਦਰ ਕੌਰ ਬਾਦਲ ਸੁਮੇਸ਼ ਸਭ ਕੋ ਜਾਣਦੇ ਸੀ ਕਿ ਆਪਣੇ ਕੈਪਟਨ ਸਾਹਿਬ ਇਹ ਵੀ ਜਾਣਦੇ ਸੀ ਕਿਹੜਾ ਮੁੱਖ ਮੰਤਰੀ ਇਹੜਾ ਉਹਨਾਂ ਕੋਲੇ ਨਹੀਂ ਹੁੰਦਾ ਸਾਡਾ ਇਹ ਰਾਜਨੀਤਿਕ ਵੰਗਣਾ ਜੀ ਅਸਲ 'ਚ ਕਹ ਦਿੰਦਾ ਸੀ ਮੇਰੀ ਇੱਕ ਜੇਬ ਦੇ ਵਿੱਚ ਤਾਂ ਚਟਾਲਾ ਤੇ ਦੂਜੀ ਜੇਬ ਦੇ ਵਿੱਚ ਬਾਦਲ ਹੈ ਸਾਡੇ ਡੇਰੇ ਤੇ ਤਾਂ ਸਾਨੂੰ ਚੰਗੀ ਤਰ੍ਹਾਂ ਪਤਾ ਹੀ 25 ਗਸਤ 2017 ਤੋਂ ਬਾਅਦ ਆਰਐਸਐਸ ਤੇ ਬੀਜੇਪੀ ਦਾ ਪੂਰੀ ਤਰ੍ਹਾਂ ਕਬਜ਼ਾ ਹੈ ਜੀ ਉਹ ਤਾਂ ਪੂਰੀ ਤਰ੍ਹਾਂ ਸਾਰੇ ਸ਼ਤੰਜੇ 'ਚ ਹੈ ਸਤਿ ਸ਼੍ਰੀ ਅਕਾਲ ਤੁਸੀਂ ਦੇਖ ਰਹੇ ਹੋ ਵਨ ਇੰਡੀਆ ਪੰਜਾਬੀ ਮੈਂ ਸੰਦੀਪ ਸਿੰਘ ਖਰਲ ਮੇਰੇ ਨਾਲ ਇਸ ਵਕਤ ਮੌਜੂਦ ਨੇ ਵੀਰਪਾਲ ਕੌਰ ਜੀ ਜਿਨ੍ਹਾਂ ਨੇ ਪਿਛਲੇ ਦਿਨੀ ਵੀ ਕਈ ਅਹਿਮ ਖੁਲਾਸੇ ਜਿਹੜੇ ਆ 2007 ਤੇ 2015 ਨੂੰ ਜੋ ਕੁਝ ਡੇਰੇ ਦੇ ਵਿੱਚ ਚੱਲ ਰਿਹਾ ਸੀ ਕਿਦਾਂ ਪ੍ਰਦੀਪ ਕਲੇਰ ਜਿੱਦਾਂ ਦਾਵਾ ਕਰਦੇ ਆ ਵੀਰਪਾਲ ਕੌਰ ਹਣੀ ਵੀ ਉਹ ਜੋ ਕੁਝ ਬੋਲ ਰਿਹਾ ਝੂਠ ਬੋਲ ਰਿਹਾ ਉਹ ਡੇਰਾ ਮੁਖੀ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰ ਰਿਹਾ ਵੀਰਪਾਲ ਜੀ ਸਵਾਗਤ ਤੁਹਾਡਾ ਬਹੁਤ ਬਹੁਤ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਵੀਰ ਜੀ ਤਨ ਤਨ ਸਤਿਗੁਰੂ ਤੇਰਾ ਹੀ ਆਸਰਾ ਵੀਰਪਾਲ ਜੀ ਜਿੱਦਾਂ ਤੁਸੀਂ ਇਹ ਗੱਲ ਬਾਰ-ਬਾਰ ਕਹਿੰਨੇ ਹੋ ਕਿ ਜਿਹੜਾ ਪ੍ਰਦੀਪ ਕਲੇਰ ਆ ਜਾਂ ਹੋਰ ਕੁਝ ਲੋਕ ਨੇ ਸੰਦੀਪ ਬਰੇਟਾ ਹੋਇਆ ਰਕੇਸ਼ ਦੜਬਾ ਹੋਇਆ ਜਾਂ ਹਰਸ਼ ਧੂਰੀ ਹੋਇਆ ਜਿੱਦਾਂ ਪ੍ਰਦੀਪ ਕਲੇਰ ਇਹ ਗੱਲ ਕਹਿੰਦਾ ਵੀ ਹਨੀਪ੍ਰੀਤ ਉੱਥੇ ਸੀ ਜਦੋਂ ਉਹਦੇ 164 ਦੇ ਬਿਆਨ ਹੁੰਦੇ ਆ ਕਹਿੰਦੇ ਡੇਰਾ ਮੁਖੀ ਵੀ ਉੱਥੇ ਸੀਗੇ ਰਾਮ ਰਹੀਮ ਉੱਥੇ ਬਹਿ ਕੇ ਪੂਰੀ ਪਲੈਨਿੰਗ ਹੋਈ ਵੀ ਆਪਾਂ ਇਸ ਤਰ੍ਹਾਂ ਦਾ ਇੱਕ ਜਿਹੜਾ ਇਹ ਘਟਨਾਕ੍ਰਮ ਕਰਨਾ ਤੇ ਇਹ ਸਾਰੇ ਘਟਨਾਕ੍ਰਮ ਦੇ ਵਿੱਚ ਹਨੀਪ੍ਰੀਤ ਦਾ ਨਾਂ ਵੀ ਆਉਂਦਾ ਤੇ ਰਕੇਸ਼ ਡਿੜਬੇ ਦਾ ਵੀ ਆਉਂਦਾ ਉਹ ਹਾਲੇ ਤੱਕ ਪੁਲਿਸ ਦੀ ਪਹੁੰਚ ਤੋਂ ਬਾਹਰ ਆ ਮਹਿੰਦਰਪਾਲ ਬਿੱਟੂ ਇੱਕ ਜਿਹੜਾ ਫੜਿਆ ਜਾਂਦਾ ਤੇ ਉਹਦਾ ਕਤਲ ਹੋ ਜਾਂਦਾ ਔਰ ਇਸ ਤੋਂ ਪਹਿਲਾਂ ਇੱਕ ਕਤਲ ਹੁੰਦਾ ਗੁਰਦੇਵ ਸਿੰਘ ਦਾ ਇਸ ਬਾਰੇ ਤੁਸੀਂ ਕੁਝ ਜਾਣਦੇ ਹੋ ਜਾਂ ਤੁਸੀਂ ਕੋਈ ਚਰਚਾਵਾਂ ਸੁਣੀਆਂ ਹੋਣੇ ਉੱਥੇ ਕੀ ਕੁਝ ਹੁੰਦਾ ਰਿਹਾ ਜਾਂ ਕੀ ਹੋਇਆ ਉੱਥੇ ਬਰਗਾੜੀ ਦੇ ਵਿੱਚ ਆ ਬੁਰਜ ਜਵਾਰ ਸਿੰਘ ਵਾਲਾ ਪਿੰਡ ਦੇ ਵਿੱਚ ਹਾਂ ਵੀਰ ਜੀ ਜਦੋਂ ਮਤਲਬ ਗੁਰਦੇਵ ਸਿੰਘ ਦਾ ਮਾਰਡਰ ਹੁੰਦਾ ਕਤਲ ਹੁੰਦਾ। ਉਦੋਂ ਨਾ ਤਾਂ ਦੇਖੋ ਕੋਈ ਪ੍ਰੇਮੀਆਂ ਵੱਲ ਕੋਈ ਸ਼ੱਕ ਸੀ ਤੇ ਨਾ ਹੀ ਗੁਰਦੇਵ ਸਿੰਘ ਦਾ ਕਿਤੇ ਵੀ ਨਾਮ ਸੀ। ਨਾ ਕਿਸੇ মিডিਏ ਨੇ, ਨਾ ਪੈਨਟ ਵਾਲੇ ਨੇ ਕਿਸੇ ਨੇ ਵੀ ਗੁਰਦੇਵ ਸਿੰਘ ਦਾ ਨਾਮ ਨਹੀਂ ਰੱਖਿਆ ਸੀ। ਪਰ ਫਿਰ ਵੀ ਉਹਦਾ ਮਰਡਰ ਹੋ ਜਾਂਦਾ, ਉਹਦਾ ਕਤਲ ਹੋ ਜਾਂਦਾ। ਕਿਉਂ ਹੁੰਦਾ ਉਹਦਾ ਕਤਲ? ਕਿਉਂਕਿ ਉਹਦੀ ਜਿਹੜੀ ਦੁਕਾਨ ਹੈ, ਉਹਦੀ ਚਾਹ ਦੀ ਦੁਕਾਨ ਸੀ। ਉਹ 5 ਵਜੇ ਸਵੇਰ ਹੀ ਦੁਕਾਨ ਖੋਲ੍ਹ ਲੈਂਦਾ ਸੀ। ਤਾਂ ਉਹਦੀ ਦੁਕਾਨ ਬਿਲਕੁਲ ਗੁਰਦੁਆਰਾ ਸਾਹਿਬ ਦੇ ਸਾਹਮਣੇ ਸੀ। ਤੇ ਜਿਹੜੇ ਲੋਕ ਮਤਲਬ ਕਿ 2-3 ਦਿਨ ਲਗਾਤਾਰ ਉੱਥੇ ਪਹਿਲਾਂ ਗੁਰਦੁਆਰਾ ਸਾਹਿਬ ਦੇ ਵਿੱਚ ਆਉਂਦੇ ਸੀ ਜਾਂਦੇ ਸੀ ਜਾਂ ਸਵੇਰੋਂ ਦੇਖਦਾ ਸੀ ਤਾਂ ਜਾਂ ਉਸ ਦਿਨ ਜੋ ਕੋਈ ਸਵੇਰ ਆ ਕੇ ਦੇਖ ਕੇ ਗਏ ਉਹ ਬੰਦੇ ਮਤਲਬ ਉਹਨੇ ਇੱਕ ਦੋ ਬੰਦਿਆਂ ਕੋਲੇ ਦੱਸਿਆ ਪਿੰਡਦਿਆਂ ਕੋਲੇ ਬਾਅਦ ਦੇ ਵਿੱਚ ਜਦੋਂ ਇਹ ਘਟਨਾ ਚੋਰੀ ਹੋਈ ਹੈ ਵੀ ਇਸ ਤਰ੍ਹਾਂ ਵੀ ਮੈਂ ਉਹਨਾਂ ਨੂੰ ਜੇ ਮੇਰੇ ਸਾਹਮਣੇ ਆਉਣ ਤਾਂ ਮੈਂ ਪਛਾਣ ਤਾਂ ਸਕਦਾ ਉਹਨਾਂ ਨੂੰ ਪਰ ਉਹ ਬੰਦੇ ਉੱਪਰੇ ਐ ਕਿ ਉਹ ਬੰਦੇ ਬਾਹਰ ਲਿਆ ਕੋਈ ਤੇ ਵੀ ਜੇ ਮੇਰੇ ਸਾਹਮਣੇ ਕਿਤੇ ਆਉਣ ਤਾਂ ਵੈਸੇ ਮੈਂ ਪਛਾਣ ਸਕਦਾ ਵੀ ਇੱਥੇ 2-3 ਦਿਨ ਬੰਦੇ ਵੀ ਤੁਰੇ ਫਿਰੇ ਆ ਜਦੋਂ ਇਹ ਗੱਲ ਉਹਨੇ ਕਿਤੇ ਮਤਲਬ ਭੋਲੇ ਪਾ ਕਹਿ ਲੋ ਜਾਂ ਕਿਵੇਂ ਹਨਾ ਇੱਕ ਦੋ ਕੋਲੇ ਦੱਸਦੀ ਇਹ ਗੱਲ ਅੱਗੇ ਹੋ ਗਈ ਵੀ ਗੁਰਦੇਵ ਸਿੰਘ ਆੜਾ ਉਹ ਬੰਦੇ ਪਛਾਣ ਸਕਦਾ ਉਸ ਤੋਂ ਬਾਅਦ ਉਹਦਾ ਮਾਰਡਰ ਹੁੰਦਾ ਜੀ ਹਾਲਾਂਕਿ ਉਹਦੇ ਤੇ ਜਿਵੇਂ ਹੁਣ ਉਸ ਤੋਂ ਬਾਅਦ ਜਦੋਂ ਜਿਹੜੇ ਬੰਦੇ ਫੜੇ ਗਏ ਆ ਜਿਵੇਂ ਖਟੜਾ ਸਾਹਿਬ ਦਾ ਵੀ ਮੈਂ ਇੱਕ ਦੋ ਥਾਂ ਤੇ ਸੁਣ ਰਹੀ ਆ ਜਿਵੇਂ ਉਹ ਤਾਂ ਕਹਿੰਦੇ ਆ ਵੀ ਅਸੀਂ ਤਾਂ ਅਣਖ ਦੇ ਤੌਰ ਤੇ ਕੀਤਾ ਗੁਰਦੇਵ ਸਿੰਘ ਤੇ ਦੋਸ਼ ਹੁੰਦਾ ਸੀ ਪਰ ਕੋਈ ਦੱਸ ਦੇਵੇ ਜੀ ਕੋਈ মিডিਆ ਦੇ ਵਿੱਚ ਜਾਂ ਪਿੰਡ ਦੇ ਵਿੱਚ ਕਿਸੇ ਨੇ ਵੀ ਗੁਰਦੇਵ ਸਿੰਘ ਦਾ ਨਾਮ ਰੱਖਿਆ ਹੋਵੇ ਤੇ ਫਿਰ ਉਹਨਾਂ ਨੂੰ ਕੀ ਪਤਾ ਲੱਗ ਗਿਆ ਗੁਰਦੇਵ ਸਿੰਘ ਨੇ ਕੀਤਾ ਜੀ ਪਰ ਕੁਛ ਨਹੀਂ ਹੈ ਗੁਰਦੇਵ ਸਿੰਘ ਦਾ ਮਰਡਰ ਹੋਇਆ ਸਿਰਫ ਉਹਨਾਂ ਤਾਕਤਾਂ ਨੇ ਕਰਵਾਇਆ ਜਿਨ੍ਹਾਂ ਨੇ ਅਸਲ ਦੇ ਵਿੱਚ ਕੀਤਾ ਜਿਨ੍ਹਾਂ ਨੇ ਸਾਬ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਮਤਲਬ ਕਿ ਅਸਲ ਦੇ ਵਿੱਚ ਇਹ ਸਾਰਾ ਕੁਝ ਬਿਆਦਵੀ ਕੀਤੀ ਹੈ ਉਹਨਾਂ ਤਾਕਤਾਂ ਨੇ ਹੀ ਗੁਰਦੇਵ ਸਿੰਘ ਦਾ ਮਰਡਰ ਕਰਵਾਇਆ ਜਿਹੜੀ ਰਹੀ ਬਿੱਟੂ ਦੀ ਗੱਲ ਜੀ ਜਦੋਂ ਗੁਰਦੇਵ ਸਿੰਘ ਦਾ ਕਤਲ ਹੋ ਜਾਂਦਾ ਹੈ ਵੀਰਤਾ ਜੀ ਉਹੀ ਗੱਲ ਕਰਨ ਲੱਗਾ ਕਿ ਜਦੋਂ ਇਹ ਆਪਣਾ ਰਣਵੀਰ ਸਿੰਘ ਖੱਟੜਾ ਸਿੱਟ ਦੇ ਮੁਖੀ ਬਣਦੇ ਆ ਇਨਕੁਆਇਰੀ ਸ਼ੁਰੂ ਕਰਦੇ ਆ ਤਾਂ ਉਹ ਮਹਿੰਦਰਪਾਲ ਬਿੱਟੂ ਨੂੰ ਇੰਟੈਰੋਗੇਟ ਕਰਦੇ ਆ ਜਾਂ ਕਹਿ ਲਈਏ ਵੀ ਗ੍ਰਿਫਤਾਰੀ ਕਰਦੇ ਆ ਰਣਵੀਰ ਖੱਟੜਾ ਇਹ ਕਹਿੰਦੇ ਆ ਵੀ ਮਹਿੰਦਰਪਾਲ ਬਿੱਟੂ ਜਿਹੜਾ ਇਹ ਮੁਕਰਿਆ ਨਹੀਂ ਇਹਨੇ ਕਿਹਾ ਜੀ ਮੈਂ ਪੂਰੀ ਸੱਚ-ਸੱਚ ਤੁਹਾਨੂੰ ਗੱਲ ਜਿਹੜੀ ਆ ਉਹ ਦੱਸ ਦੇਣਾ ਉਸ ਤੋਂ ਬਾਅਦ ਮਹਿੰਦਰਪਾਲ ਬਿੱਟੂ ਦਾ ਵੀ ਜੇਲ੍ਹ ਦੇ ਵਿੱਚ ਕਤਲ ਹੋ ਜਾਂਦਾ ਤੇ ਮਹਿੰਦਰਪਾਲ ਬਿੱਟੂ ਉਸ ਹੀ ਜਿਹਨੇ ਦੱਸਿਆ ਸੀਗਾ ਕਿ ਇਦਾਂ ਬੇਦਬੀ ਜਿਹੜੀ ਆ ਇਸ ਮਾੜੀ ਘਟਨਾ ਨੂੰ ਅੰਜਾਮ ਦਿੱਤਾ ਮਿੰਦਰਪਾਲ ਬਿੱਟੂ ਦੇਖੋ ਸਾਡੇ ਏਰੀਏ ਦਾ ਹੀ ਸੀ ਠੀਕ ਆ ਸਟੇਟ ਮੈਂਬਰ ਸੀ ਉਹ ਜਦੋਂ ਇਹ ਗੁਰਦੇਵ ਸਿੰਘ ਦੀ ਨਾਮ ਚਰਚਾ ਹੁੰਦੀ ਹੈ ਨਾ ਤੇ ਇਹ ਛੇ ਛੇ ਗੁਰਦੇਵ ਸਿੰਘ ਦੀ ਘਰ ਆਏ ਨੂੰ ਮਤਲਬ ਕਿ ਜੋਰ ਪਾਇਆ ਗਿਆ ਇਕੱਠ ਕਰਕੇ ਜਿਹੜਾ ਇਕੱਠ ਕੀਤਾ ਗਿਆ ਉਦੋਂ ਉਹ ਸਾਰਾ ਬਿੱਟੂ ਦੀ ਗਵਾਹੀ ਦੇ ਵਿੱਚ ਕੀਤਾ ਗਿਆ ਔਰ ਸਰਕਾਰ ਦੇ ਉੱਤੇ ਜੋਰ ਪਾਇਆ ਗਿਆ ਜਿਹੜਾ ਵੀ ਇਹਦੀ ਘਰ ਵਾਲੀ ਨੂੰ ਨੌਕਰੀ ਦਿੱਤੀ ਜਾਵੇ ਇਹਨਾਂ ਦੇ ਪਰਿਵਾਰ ਨੂੰ 20 ਲੱਖ ਦਿੱਤਾਇਆ ਇਹ ਸਾਰੇ ਦੀ ਗਵਾਹੀ ਉਸ ਟਾਈਮ ਬਿੱਟੂ ਕਰਦਾ ਸੀ ਇਧਰੋਂ ਖਟੜਾ ਸਾਹਿਬ ਕਰਦੇ ਸੀ ਇੱਕ ਦਿਨ ਇਹ ਸਾਰੇ ਸਾਡੇ ਸੇਵਾਦਾਰਾਂ ਦੇ ਸਾਹਮਣੇ ਕੁਝ ਸੇਵਾਦਾਰਾਂ ਦੇ ਸਾਹਮਣੇ ਹੀ ਖਟੜਾ ਸਾਹਿਬ ਦੇ ਵਿੱਚ ਔਰ ਬਿੱਟੂ ਦੇ ਵਿੱਚ ਕਿਸੇ ਗੱਲ ਨੂੰ ਲੈ ਕੇ ਬਹੁਤ ਜ਼ਿਆਦਾ ਤੂੰ ਤੂੰ ਮੈਂ ਮੈਂ ਹੋਈ ਐ ਇਹ ਬਿੱਟੂ ਵੀ ਗਲਤ ਬੋਲਿਆ ਮਤਲਬ ਉਹ ਨੋ ਡਾਊਟ ਅਸੀਂ ਕੋਈ ਬਿੱਟੂ ਦੀ ਇੱਥੇ ਪੱਖਪਤੀ ਨਹੀਂ ਕਰਦੇ ਵੀ ਉਹਨਾਂ ਨੂੰ ਅਫਸਰ ਨੂੰ ਨਹੀਂ ਸੀ ਗਲਤ ਬੋਲਣਾ ਚਾਹੀਦਾ ਸਾਡੀ ਕਿਸੇ ਨਾਲ ਵਿਚਾਰ ਮਿਲਦੇ ਆ ਚਾਹੇ ਨਹੀਂ ਸਾਡੀ ਤਾਂ ਇਹ ਹੈ ਜੀ ਮਤਲਬ ਤੁਹਾਡੇ ਸ਼ਬਦ ਨਹੀਂ ਗਲਤ ਹੋਣੇ ਚਾਹੀਦੇ ਉਹਨਾਂ ਨੇ ਖਟੜਾ ਸਾਹਿਬ ਨੂੰ ਕੁਝ ਗਲਤ ਸ਼ਬਦ ਬੋਲੇ ਤਾਂ ਫਿਰ ਖਟੜਾ ਸਾਹਿਬ ਨੇ ਵੀ ਸਾਡੇ ਰੇ ਉੱਥੇ ਮੌਜੂਦ ਸੇਵਾਦਾਰ ਸੀ ਨਾ ਜੀ ਉਹਨਾਂ ਦੇ ਸਾਹਮਣੇ ਫਿਰ ਕਿਹਾ ਵੀ ਇੱਕ ਦਿਨ ਅਸੀਂ ਤੈਨੂੰ ਤੈਨੂੰ ਦਿਖਾਵਾਂਗੇ ਵੀ ਅਸੀਂ ਕੀ ਚੀਜ਼ਾਂ ਵੀ ਮੈਂ ਕੀ ਚੀਜ਼ਾਂ ਐ ਵੀ ਮੈਂ ਤੈਨੂੰ ਦਿਖਾਉਂਗਾ ਅਸਲ ਦੇ ਵਿੱਚ ਬਿੱਟੂ ਨੂੰ ਬੇਆਦਬੀ ਕਾਂਡ ਦੇ ਵਿੱਚ ਨਹੀਂ ਫੜਿਆ ਗਿਆ ਸੀ ਉਹਨੂੰ ਜਿਹੜੀਆਂ 2010 ਦੇ ਵਿੱਚ ਬੱਸਾਂ ਸਾੜਦੀਆਂ ਗੰਨਾ ਸੀ ਉਦੋਂ ਤੇ ਉਹ ਪ੍ਰੇਮੀਆਂ ਤੇ ਇਲਜ਼ਾਮ ਲੱਗੇ ਸੀ ਉਹਨਾਂ ਦੇ ਵਿੱਚ ਬਿੱਟੂ ਦਾ ਨਾਮ ਆਉਂਦਾ ਸੀ ਜੀ ਉਸ ਕੇਸ ਦੇ ਵਿੱਚ ਫੜ ਕੇ ਲਿਆਏ ਸੀ ਇਹਨਾਂ ਨੂੰ ਮਤਲਬ ਬੇਆਦਬੀ ਕਾਂਡ ਦੇ ਵਿੱਚ ਨਹੀਂ ਫੜਿਆ ਗਿਆ ਸੀ ਫੜ ਕੇ ਇਹਨਾਂ ਨੂੰ ਸਿਰਫ ਬੱਸਾਂ ਦੇ ਕਾਂਡ 'ਚ ਲਿਆਂਦਾ ਗਿਆ ਪਰ ਜਦੋਂ ਇੱਥੇ ਇਹਨਾਂ ਨੂੰ ਫੜਿਆ ਗਿਆ ਜੀ ਉਸ ਤੋਂ ਬਾਅਦ ਇਹ ਤਾਂ ਸਾਡਾ ਸਾਰਾ ਏਰੀਆ ਜਾਣਦਾ ਜੀ ਅੱਜ ਖਟੜਾ ਸਾਹਿਬ ਕੁਝ ਮਰਜ਼ੀ ਬੋਲੀ ਜਾਣ ਸਾਡੇ ਸਾਰੇ ਏਰੀਆ ਨੂੰ ਪਤਾ ਬਿੱਟੂ ਨੂੰ ਬਹੁਤ ਜ਼ਿਆਦਾ ਕੁੱਟਮਾਰ ਕੀਤੀ ਗਈ ਹੈ ਬਿੱਟੂ ਦੀ ਔਰ ਇਸ ਤੋਂ ਬਾਅਦ ਬਿੱਟੂ ਦਾ ਤਾਂ ਸਬੂਤ ਵੀ ਹੈ ਜੀ ਬਿੱਟੂ ਦਾ ਤਾਂ ਮੈਂ ਤਾਂ ਹਮੇਸ਼ਾ ਇਹਦਾ ਮੈਡੀਕਲ ਕਰਾਇਆ ਗਿਆ ਅਦਾਲਤ 'ਚ ਜਦੋਂ ਪੇਸ਼ ਕੀਤਾ ਗਿਆ ਇੰਟਰੋਗੇਸ਼ਨ ਕਹਿੰਦੇ ਨਹੀਂ ਕੀਤੀ ਗਈ ਮਿੰਦਰਪਾਲ ਬਿੱਟੂ ਨੇ ਸਭ ਕੁਝ ਆਪ ਹੀ ਬਿਆਨ ਕਰ ਦਿੱਤਾ ਮੈਂ ਤੁਹਾਨੂੰ ਦੱਸਦੀ ਆ ਬਿੱਟੂ ਦਾ ਤਾਂ ਸਾਡੇ ਕੋਲੇ ਮਤਲਬ ਕਿ ਸਾਡੀ ਇਹਦੀ ਟੀਮ ਉਸ ਤੋਂ ਬਾਅਦ ਸਾਡੀ ਟੀਮ ਨੇ ਵੀ ਤਾਂ 2017 ਤੋਂ ਬਾਅਦ ਅਸੀਂ ਵੀ ਹਰ ਇੱਕ ਚੀਜ਼ ਦੀ ਰਿਸਰਚ ਕੀਤੀ ਹੈ ਨਹੀਂ ਸਾਡੀਆਂ ਜਿਹੜੀਆਂ ਸੀਕ੍ਰੇਟ ਟੀਮ ਸੀ ਉਹਨੇ ਬਹੁਤ ਜ਼ਿਆਦਾ ਜਦੋਂ ਇਸ ਚੀਜ਼ ਤੇ ਵੀ ਤਾਂ ਰਿਸਰਚ ਕਰਨ ਜਿੱਥੇ ਜਿੱਥੇ ਸਾਡੇ ਗੁਰੂ ਪਿਤਾ ਜੀ ਦਾ ਨਾਮ ਆ ਰਿਹਾ ਸੀ ਹਰ ਇੱਕ ਚੀਜ਼ ਤੇ ਅਸੀਂ ਰਿਸਰਚ ਕੀਤੀ ਹੈ ਜਿਹੜੀ ਸਾਡੀ ਟੀਮ ਦੇ ਦੋ ਮੈਂਬਰ ਦੋ ਮੈਂਬਰਾਂ ਨੂੰ ਸੈੱਟ ਦੇ ਇੱਕ ਅਫਸਰ ਨੇ ਆਪਦੇ ਮਹੱਲੀ ਵਾਲੇ ਆਫਿਸ ਦੇ ਵਿੱਚ ਬਲਾ ਕੇ ਇੰਟੈਲੀਜੈਂਸ ਆਫਿਸ ਦੇ ਵਿੱਚ ਬਲਾ ਕੇ ਬਿੱਟੂ ਦੀਆਂ ਬਾਕਾਇਦਾ ਫੋਟੋ ਦਿਖਾਈਆਂ ਗਈਆਂ ਔਰ ਉਹਦੀ ਵੀਡੀਓ ਦਿਖਾਈ ਗਈ ਜੋ ਸਾਡੇ ਉਹਨਾਂ ਲੜਕਿਆਂ ਨੂੰ ਮੈਂ ਅੱਜ ਦੁਬਾਰਾ ਵੀ ਪੁੱਛਿਆ ਸੀ ਫੋਨ ਕਰਕੇ ਉਹ ਕਹਿੰਦੇ ਜਿਹੜੀਆਂ ਸਾਨੂੰ ਫੋਟੋ ਤੇ ਵੀਡੀਓ ਦਿਖਾਈਆਂ ਗਈਆਂ ਨਾ ਜਿਸ ਅਫਸਰ ਨੇ ਦਿਖਾਈਆਂ ਉਹ ਮਤਲਬ ਜਿਹੜੀਆਂ ਅਸੀਂ ਜਦੋਂ ਫੋਟੋ ਦੇਖੀਆਂ ਜਿਹੜੀਆਂ ਬਿੱਟੂ ਦੀਆਂ ਦੋਨੇ ਅੱਖਾਂ ਨੇ ਜੀ ਅੱਖਾਂ ਦੇ 1 ਇੰਚ 1 ਇੰਚ નીચે ਤੱਕ ਮਤਲਬ ਕਿ ਖੂਨ ਜੰਮਿਆ ਹੋਇਆ ਸੀ 1 ਇੰਚ ਤੱਕ ਖੂਨ ਜੰਮਿਆ ਹੋਇਆ ਸੀ ਔਰ ਆਫੀਸਰ ਨੇ ਖੁਦ ਆਪਦੇ ਮੂੰਹ ਨਾਲ ਕਿਹਾ ਉਹਨਾਂ ਮੁੰਡਿਆਂ ਨੂੰ ਮਤਲਬ ਉਹ ਕਹਿੰਦੇ ਵੀ ਠਾਕੇ ਮਾਰ-ਮਾਰ ਕੇ ਆਫੀਸਰ ਹੱਸ ਰਿਹਾ ਸੀ ਕਹਿੰਦੇ ਬੰਦਾ ਸੀ ਨਾ ਬਹੁਤ ਜ਼ਿਆਦਾ ਵੱਡਾ ਦੇਖ ਕਹਿੰਦੇ ਜਿਵੇਂ ਅਸੀਂ ਅੱਤਵਾਦੀਆਂ ਨੂੰ ਟਾਰਚਰ ਕੀਤਾ ਸੀ ਕਹਿੰਦੇ ਬਿੱਟੂ ਨੂੰ ਅਸੀਂ ਇਸ ਤਰੀਕਾ ਟਾਰਚਰ ਕੀਤਾ ਕਹਿੰਦੇ ਕਹਿੰਦੇ ਆਹ ਦੇਖੋ ਇਹਦੀਆਂ ਵੀਡੀਓ ਤੇ ਆਹ ਦੇਖੋ ਕਹਿੰਦੇ ਇਹਦੀਆਂ ਫੋਟੋ ਇਹਦਾ ਤਾਂ ਬਕਾਇਦਾ ਸਾਡੇ ਮਤਲਬ ਕਿ ਜਿਹੜੇ ਸਾਡੀ ਸੀਕ੍ਰੀਟ ਮਤਲਬ ਹੈ ਗੋਪਤਤਾ ਉਹ ਤੇ ਸਾਡੀ ਟੀਮ ਇੱਕ ਕੰਮ ਕਰ ਰਹੀ ਹੈ ਉਹਨਾਂ ਉਹਨਾਂ ਮੁੰਡਿਆਂ ਨੂੰ ਫੋਟੋ ਤੇ ਵੀਡੀਓ ਦਿਖਾਈਆਂ ਗਈਆਂ ਜੀ ਖਟੜਾ ਸਾਹਿਬ ਕਿਵੇਂ ਕਹਿ ਸਕਦੇ ਆ ਵੀ ਅਸੀਂ ਨਹੀਂ ਕੀਤਾ ਨੰਬਰ 2 ਤੇ ਅੱਜ ਕੱਲ ਜਦੋਂ ਖਟੜਾ ਸਾਹਿਬ ਹੀ ਕੋ ਗੋਪਾਲ ਦਾ ਨਾਮ ਲੈ ਰਹੇ ਆ ਜੀ ਗਪਾਲ ਸਾਡੇ ਜਿਹੜਾ ਮਤਲਬ ਬਰਗਾੜੀ ਬਲਾਕ ਸੀ ਉਹਦਾ 15 ਮੈਂਬਰੀ ਕਮੇਟੀ ਦਾ ਪੰਗੀਦਾਸ ਨਹੀਂ ਸੀ ਉਹ ਕਹਿੰਦੇ ਪੰਗੀਦਾਸ ਸੀ ਉਹ 15 ਮੈਂਟਰੀ ਕਮੇਟੀ ਜਿਹੜੀ ਹੈਗੀ ਸਾਡੀ ਮੈਂਬਰੀ ਬਲਾਕ ਦੀ ਉਹਦਾ ਉਹ ਜ਼ਿੰਮੇਵਾਰ ਸੀ ਮੁੰਡਾ ਬਾਣੀਆਂ ਦਾ ਮੁੰਡਾ ਇਹ 20-25 ਸਾਲ ਤੋਂ ਸਾਡੇ ਬਰਗਾੜੀ ਦੇ ਪਾਸ ਸਾਡੇ ਤੇ ਉਹਦੀ ਕਿਤਾਬਾਂ ਕਾਪਾਂ ਦੀ ਦੁਕਾਨ ਹੈ ਤੇ ਉਹਦੀ ਦੁਕਾਨ ਤੇ ਤੁਸੀਂ ਜਾਓ ਤਾਂ ਮਤਲਬ ਹੁਣ ਤਾਂ ਚਲੋ ਵਿਚਾਰਾ ਛੱਡ ਛੜਾ ਕੇ ਸਭ ਕੋ ਸੀ ਡਰ ਦਾ ਮਾਰਾ ਬਾਹਰ ਚਲਾ ਗਿਆ ਫੌਰਨ ਚਲਾ ਗਿਆ ਪਰ ਉਹਦੀ ਦੁਕਾਨ ਤੇ ਗਾਹਕ ਬਹੁਤ ਆਉਂਦਾ ਸੀ 8-10 ਗਾਹਕ ਤਾਂ ਉਹਦੇ ਖੜੇ ਹੀ ਰਹਿੰਦੇ ਸੀ ਹੁਣ ਉਸ ਕਿਤਾਬਾਂ ਕਾਪੀਆਂ ਦੀ ਦੁਕਾਨ ਤੋਂ ਜੀ ਕੋਈ ਕਾਗਜ਼ ਲੈ ਗਿਆ ਪੈਨ ਲੈ ਗਿਆ ਤਾਂ ਉਹਦਾ ਤਾਂ ਕੋਈ ਖਸੂਰ ਨਹੀਂ ਲੀ ਉਸ ਮੁੰਡੇ ਨੂੰ ਚੁੱਕ ਕੇ 15 ਦਿਨ 15 ਦਿਨ ਟਾਰਚਰ ਕੀਤਾ ਗਿਆ ਔਰ ਲਗਾਤਾਰ ਉਹਨੂੰ ਇੱਕ ਅਫਸਰ ਨਹੀਂ ਉਹ ਕਹਿੰਦਾ ਸੀ ਸਾਰੀ ਕਹਾਣੀ ਉਹਨੇ ਸਾਨੂੰ ਦੱਸੀਆ ਕਦੇ ਮੇਰੇ ਕੋਲ ਜਦੋਂ ਇੱਕ ਅਫਸਰ ਆ ਕੇ ਉਹਨੇ ਬਹੁਤ ਜ਼ਿਆਦਾ ਕੁੱਟਿਆ ਜਦੋਂ ਮਤਲਬ ਕਿ ਉਹਨੂੰ ਇਹੀ ਗੱਲ ਕਹੀ ਜਾਂਦੀ ਸੀ ਵੀ ਤੂੰ ਐਂ ਕਹਦੇ ਵੀ ਹਾਂ ਮੈਂ ਇਹ ਬਿਆਦ ਵੀ ਕੀਤੀ ਹੈ ਤੇ ਮੇਰੇ ਗੁਰੂ ਨੇ ਕਰਵਾਈ ਹੈ ਤੈਨੂੰ ਛੱਡ ਦਾਂਗੇ ਉਹ ਮਤਲਬ ਕਿ ਉਹ ਕਹਿੰਦਾ ਉਹ ਕਹਿੰਦਾ ਮੈਂ ਤਾਂ ਇੱਕੋ ਗੱਲ ਕਹਿੰਦਾ ਸੀ ਭਾਵੇਂ ਮੇਰੇ ਟੋਟੇ ਟੋਟੇ ਕਰ ਦਿਓ ਮੈਨੂੰ ਮਾਰਨਾ ਮਾਰ ਦਿਓ ਪਰ ਜੋ ਸੱਚ ਆ ਮੈਂ ਉਹ ਬੋਲੂਗਾ ਨਾ ਸੀ ਬਿਆਦਬੀ ਕਰੀਏ ਨਾ ਸਾਡਾ ਗੁਰੂ ਦੀ ਸਿੱਖਿਆ ਹੈ ਉਹ ਕਹਿੰਦਾ ਫਰਮਾ ਉਹ ਕਟ-ਕਟ ਕੇ ਹੰਬ ਕੇ ਅਫਸਰ ਉੱਠ ਜਾਂਦਾ ਫਿਰ ਹੋਰ ਅਫਸਰ ਆਉਂਦਾ ਉਹ ਵੀ ਸੇਮ ਮਤਲਬ ਉਸ ਮੁੰਡੇ ਨੂੰ ਪੂਰਾ 15 ਦਿਨ ਲਗਾਤਾਰ ਕੁੱਟਿਆ ਗਿਆ ਇਹ ਤਾਂ ਅਸੀਂ ਅੱਖਾਂ ਨਾਲ ਦੇਖਿਆ ਜਦੋਂ ਸਾਡਾ ਮੁੰਡਾ ਵਾਪਸ ਆਇਆ ਸਾਡੇ ਪਿੰਡ ਵੀ ਕਿਉਂਕਿ ਉਹਨੂੰ ਸਾਰਾ ਪਿੰਡ ਹੀ ਜਾਣਦਾ ਸੀ ਸਾਡਾ ਤਾਂ ਕਿਉਂਕਿ ਪ੍ਰੇਮੀ ਹੋਣ ਦੇ ਨਾਤੇ ਤੇ ਸਾਡਾ ਵੀ ਤਾਂ ਉਹਨਾਂ ਨਾਲ ਆਉਣ ਜਾਣ ਸੀ ਨਾ ਉਹ ਮੁੰਡੇ ਤੋਂ ਆਪਦੇ ਪੈਰਾਂ ਤੇ ਚੱਲਿਆ ਨਹੀਂ ਜਾਂਦਾ ਸੀ ਹਟੜਾ ਸਾਹਿਬ ਕਹਿੰਦੇ ਸੀ ਕਿਸੇ ਨੂੰ ਕੁੱਟਿਆ ਨਹੀਂ ਕਮਾਲ ਦੀ ਗੱਲ ਹੈ ਤੇ ਖਟੜਾ ਸਾਹਿਬ ਇੱਕ ਇਹ ਵੀ ਕਹਿ ਰਹੇ ਵੀ 164 ਦੇ ਬਿਆਨ ਉਹ ਮੁੰਡੇ ਨੇ ਵੀ ਆਈ ਦਿੱਤੇ ਆ ਪ੍ਰਦੀਪ ਕਲੇਰ ਦੇ ਵੀ ਉਵੇਂ ਹੀ ਆ ਜਿਵੇਂ ਪ੍ਰਦੀਪ ਕਲੇਰ ਦੇ ਉਵੇਂ ਹੀ ਉਹਨਾਂ ਦੇ ਉਵੇਂ ਹੀ ਬਿੱਟੂ ਦੇ ਆ ਉਵੇਂ ਕਹਿੰਦੇ ਜਿੰਮੀ ਦੇ ਆ ਉਵੇਂ ਪਰਤੀ ਦੇ ਆ ਫਿਰ ਪਰਤੀ ਵਾਲੇ ਤੇ ਜਿੰਮੀ ਵਾਲੇ ਵੀ ਤਾਂ ਆਊਟ ਕਰਨੇ ਚਾਹੀਦੇ ਸੀ ਨਾ ਜੀ ਇੱਥੇ ਤਾਂ ਜੰਮੀ ਤਾਂ ਹੁਣ ਮਤਲਬ ਕਿ ਡੇਰੇ ਦੇ ਵਿੱਚ ਤੇ ਸੰਗਤ ਦੇ ਵਿੱਚ ਪੂਰੇ ਰਾਜੇ ਮਹਾਰਾਜੇ ਬਣ ਕੇ ਘੁੰਮਦੇ ਆ ਫਿਰ ਸੰਗਤ ਤਾਂ ਉਹਨਾਂ ਨੂੰ ਵੀ ਪਤਾ ਲੱਗਦਾ ਵੀ ਸਾਡੇ ਗੁਰੂ ਦਾ ਨਾਮ ਰੱਖਿਆ ਹੈ ਨੰਬਰ 2 ਤੇ ਖਟੜਾ ਸਾਹਿਬ ਇਹ ਗੱਲ ਕਹਿੰਦੇ ਵੀ ਅਸੀਂ ਬਿੱਟੂ ਦੀ ਕੁੱਟ ਮਾਰ ਨਹੀਂ ਕੀਤੀ ਤਾਂ ਆਪ ਵੀ ਆਪ ਹੀ ਉਹਨੇ ਸਾਰਾ ਕੁਝ ਦੱਸਤਾ ਤੇ ਉਹਨੇ ਸਿਰਫ ਸਾਡੇ ਸਾਹਮਣੇ ਚਾਰ ਹੀ ਨਾਮ ਲਏ ਸੀ ਇੱਕ ਹਰਸ਼ਤੋਰੀ ਦਾ ਲਿਆ ਸੀ ਪ੍ਰਦੀਪ ਪਲੇਅਰ ਦਾ ਲਿਆ ਸੀ ਤੇ ਬਸੰਦੀਪ ਲੇਟੇ ਦਾ ਤੇ ਚੌਥਾ ਵੀ ਸਾਡੇ ਪਿਤਾਈ ਨੇ ਉਹ ਪਿਤਾਈ ਸਾਹਿਬ ਦਾ ਕਿ ਉਹਨੇ ਕਿਹਾ ਪਿਤਾਈ ਦਾ ਮਤਲਬ ਉਹਨਾਂ ਦੇ ਗੁਰੂ ਨੇ ਪਰਾ ਪ੍ਰਦੀਪ ਕਲੇਰ ਜਿਹੜਾ ਪ੍ਰਦੀਪ ਕਲੇਰ ਅੱਗੇ 10 ਜਨਾਂ ਦੇ ਹੋਰ ਨਾਮ ਰੱਖ ਦਿੰਦਾ ਈ ਤੇ ਫਿਰ ਹੁਣ ਕਿਹਨੂੰ ਸੱਚ ਮੰਨਿਆ ਜਾਵੇ ਵੀ ਬਿੱਟੂ ਵਾਲਾ ਬਿੱਟੂ ਸੱਚ ਬੋਲਿਆ ਕਿ ਪ੍ਰਦੀਪ ਕਲੇਰ ਸੱਚ ਬੋਲਦਾ ਈ ਇਹ ਵੀ ਤਾਂ ਦੋਨਾਂ ਚ ਇੱਕੋ ਜਿਹੀ ਗੰਤ ਨਹੀਂ ਨਾ ਹੋ ਗਈ ਬਿਆਨ ਤਾਂ ਸਿਰਫ ਸਾਂਝਾ ਕਿੱਥੇ ਹੋਇਆ ਕਿ ਸਿਰਫ ਸਾਡੇ ਪਿਤਾਈ ਦਾ ਹੋਇਆ ਵੀ ਉਹ ਉਹ ਦੋਨਾਂ ਨੇ ਕਿਹਾ ਤਾਂ ਵੀ ਉਹ ਕਹਿੰਦੇ ਵੀ ਉਹ ਵੀ ਪਿਤਾਈ ਕਹਿੰਦੇ ਸੀ ਇਹ ਵੀ ਕਲੇਰ ਕਹਿ ਰਿਹਾ ਤੁਸੀਂ ਆਹ ਦੇਖੋ ਵੀ ਕਲੇਰ ਨੂੰ ਤਾਂ ਕਿਸੇ ਨੇ ਹੱਥ ਤੱਕ ਨਹੀਂ ਲਾਇਆ ਤੇ ਬਿੱਟੂ ਦਾ ਤਾਂ ਮਤਲਬ ਉਹਨਾਂ ਦੇ ਪਰਿਵਾਰ ਨੂੰ ਵੀ ਪਤਾ ਜੀ ਇਹੋ ਜੀ ਗੱਲ ਨਹੀਂ ਹੈ ਪਰਿਵਾਰ ਨੂੰ ਪਤਾ ਸਾਡੀ ਬਹੁਤ ਸਾਰੀ ਏਰੀਆ ਦੀ ਸੰਗਤ ਨੂੰ ਪਤਾ ਹੈ ਬਿੱਟੂ ਦੇ ਵਿੱਚ ਨੋ ਡਾਊਟ ਉਹ ਗਲਤ ਬੋਲਦਾ ਸੀ ਇਹ ਅਸੀਂ ਇਸ ਗੱਲ ਤੋਂ ਅਸੀਂ ਮੁਨਕਰ ਨਹੀਂ ਹੁੰਦੇ ਉਹ ਅਫਸਰਾਂ ਨੂੰ ਵੀ ਗਲਤ ਬੋਲਦਾ ਸੀ ਕਿਉਂਕਿ ਉਸ ਟਾਈਮ ਜਿਹੜੇ ਪੋਲੀਟੀਕਲ ਲੀਡਰ ਸੀ ਉਹਨਾਂ ਨੇ ਤਾਂ ਉਹਨਾਂ ਨੂੰ ਸ਼ਹਿਦ ਦਿੱਤੀ ਹੋਈ ਸੀ ਬੋਲਣ ਦੀ ਜੀ ਕਿਉਂਕਿ ਉਹ ਵੋਟਾਂ ਪਵਾਉਂਦੇ ਸੀ ਉਹਨਾਂ ਨੂੰ ਪੋਲੀਟੀਕਲ ਲੀਡਰ ਨੂੰ ਵੋਟਾਂ ਪਵਾਉਂਦੇ ਸੀ ਨਹੀਂ ਕਿਹੜੇ ਪੋਲੀਟੀਕਲ ਲੀਡਰ ਸੀਗੇ ਜਿਨ੍ਹਾਂ ਦੀ ਸ਼ਹਿਦ ਸੀਗੀ ਬਿੱਟੂ ਨੂੰ ਉਹਨਾਂ ਨੂੰ ਬਿੱਟੂ ਤਾਂ ਬਹੁਤ ਹੀ ਕਾਲੀ ਦਲ ਨੂੰ ਪਵਾ ਜਦੋਂ 2012 ਦੇ ਵਿੱਚ ਲਾਹਣ ਹੋ ਗਿਆ ਵੀ ਕਾਂਗਰਸ ਨੂੰ ਓਪਨ ਦੇ ਵਿੱਚ ਕੋਟਕਪੂਰਾ ਸੀਟ ਤੋਂ ਵੀ ਕਾਂਗਰਸ ਨੂੰ ਲਾਹਣ ਹੋ ਗਿਆ ਜਿਹੜੀ ਰਾਜਨੀਤਿਕ ਵਿੰਗ ਸੀ ਸਾਡਾ ਉਹਨੇ ਬਸੰਗਤ ਬਲਾ ਕੇ ਲਾਹਣ ਕਰਤਾ ਵੀ ਜਿਹੜਾ ਕਾਂਗਰਸ ਦਾ ਉੱਥੇ ਕੈਂਡੀਡੇਟ ਸੀ ਵੀ ਉਹਨੂੰ ਆਪਾਂ ਜਿਹੜੀ ਹੈਗੀ ਆ ਵੋਟ ਕਰਨੀ ਆ ਬਿੱਟੂ ਨੇ ਅਲੱਗ ਸੰਗਤ ਬੁਲਾਈ ਅਲੱਗ ਸੰਗਤ ਬੁਲਾ ਕੇ ਉਹ ਕਹਿੰਦਾ ਰਾਜਨੀਤਿਕ ਵੰਗ ਚਾਹੇ ਕੁਝ ਵੀ ਕਹੀ ਜਾਵੇ ਤੇ ਉਹਨਾਂ ਨੇ ਅਕਾਲੀ ਦਲ ਦੇ ਕੈਂਡੀਡੇਟ ਤੋਂ ਸਾਰੇ ਜ਼ਿੰਮੇਵਾਰਾਂ ਨੂੰ ਕਹਿ ਕੇ ਸਾਰੀ ਜਿਹੜੀ 2012 ਦੀ ਵੋਟ ਸਿਪੋਰਟ ਕੋਰੇ ਵਾਲੀ ਉਹ ਬਿੱਟੂ ਨੇ ਅ ਕਾਲੀ ਦਲ ਦੇ ਕੈਂਡੀਡੇਟ ਨੂੰ ਪਹੁੰਚਾਈ ਆ ਜੀ ਸਾਡਾ ਨਾ ਰਾਜਨੀਤਿਕ ਵੰਗਾ ਨਾ ਜੀ ਅਸਲ 'ਚ ਅਸਲ 'ਚ ਉਹਦਾ ਝਕਾ ਸ਼ੁਰੂ ਤੋਂ ਤੋਂ ਕਿਹੜਾ ਖੱਟਾ ਸੀ ਖੱਟਾ ਮਤਲਬ ਖੱਟਾ ਇੱਥੋਂ ਤੱਕ ਕਹਿ ਦਿੰਦਾ ਸੀ ਸਭ ਨੂੰ ਹੀ ਕਹਿ ਦਿੰਦਾ ਸੀ ਮੇਰੀ ਇੱਕ ਜੇਬ ਦੇ ਵਿੱਚ ਤਾਂ ਚਟਾਲਾ ਤੇ ਦੂਜੀ ਜੇਬ ਦੇ ਵਿੱਚ ਬਦਲ ਹੈ ਇਹ ਉਹਦੀ ਵਾਰਡਿੰਗ ਹੁੰਦੀ ਸੀ ਔਰ ਇਸੇ ਤਰ੍ਹਾਂ ਜਿਹੜਾ ਸਾਡਾ ਰਾਜਨੀਤਿਕ ਵਿੰਗ ਇਹ ਹੈ ਜੀ ਇਹਨਾਂ ਦਾ ਰੁਝਾਨ ਸਾਰਿਆਂ ਦਾ ਹੀ ਮਤਲਬ ਅਕਾਲੀ ਗੱਲ ਵਾਲੀ ਰਿਹਾ ਹੈ ਤੁਹਾਨੂੰ ਨਹੀਂ ਪਤਾ ਇਹਦਾ ਕਾਰਨ ਕੀ ਹੈ ਬੇਸ਼ੱਕ ਉਤੋਂ ਇਹਨਾਂ ਨੇ 2007 ਦੇ ਵਿੱਚ ਵੀ ਆਪਣਾ ਲਈ ਕਹਿਤਾ ਵੀ ਅਸੀਂ ਕਾਂਗਰਸ ਨੂੰ ਕਰ ਰਹੇ ਹਾਂ ਕਿਉਂਕਿ ਜਾਂ ਤਾਂ ਸੈਂਟਰ ਸਰਕਾਰ ਉੱਤੇ ਕਾਂਗਰਸ ਦੀ ਬੈਠੀ ਸੀ ਤਾਂ ਉਹ ਆਪਣਾ ਇਹਨਾਂ ਨੂੰ ਡਿਕਲੇਅਰ ਕਰਨਾ ਪਿਆ ਤੇ ਮੈਂ 2012 ਚ ਵੀ ਕਹਤਾ ਪਰ ਪਰ ਅੰਦਰ ਖਾਤੇ ਜਿਹੜੀ ਵੋਟ ਪਈ ਆ ਵੀਰ ਜੀ ਉਹ ਸਿਰਫ ਅਕਾਲੀ ਗਾਂ ਨੂੰ ਹੀ ਇਹਨਾਂ ਨੇ ਕਹਿ ਕੇ ਕਿ ਸੰਗਤ ਨੂੰ ਅਕਾਲੀ ਦਲ ਨੂੰ ਹੀ ਵੋਟ ਪਾਉਣੀ ਦੇ ਸੀ ਫਿਰ ਜੋ ਪ੍ਰਦੀਪ ਕਲੇਰ ਇੰਦਾ ਕਹਿੰਦੇ ਆ ਵੀ ਸੁਖਬੀਰ ਬਾਦਲ ਨੂੰ ਮਿਲਦੇ ਰਹੇ ਵੋਟਾਂ ਦਾ ਸਾਰਾ ਕੁਝ ਸਿਸਟਮ ਚੱਲਦਾ ਸੀਗਾ ਫਿਰ ਤੁਹਾਡੀ ਗੱਲ ਨੂੰ ਵੀ ਜੇ ਮੰਨ ਲਿਆ ਜਾਵੇ ਤਾਂ ਇਹ ਸਾਰੀਆਂ ਗੱਲਾਂ ਫਿਰ ਸੱਚ ਵੀ ਹੋ ਸਕਦੀਆਂ ਨੇ ਵੀ ਪ੍ਰਦੀਪ ਕਲੇਰ ਜਿਹੜੇ ਆ ਇਹ ਜਿੱਦਾਂ ਕਹਿੰਦੇ ਆ ਵੀ ਸੁਖਬੀਰ ਬਾਦਲ ਵੋਟਾਂ ਦਾ ਕਰਕੇ ਮਿਲਦੇ ਹੁੰਦੇ ਸੀਗੇ ਡੇਰੇ ਦੇ ਵਿੱਚ ਕਹਿੰਦੇ ਲੁਕ-ਛੁਪ ਕੇ ਵੀ ਆਉਂਦੇ ਰਹੇ ਆ ਨੀ ਦੇਖੋ ਮਤਲਬ 2007 ਦੇ ਵਿੱਚ ਤਾਂ ਅਸੀਂ ਇਹ ਗੱਲ ਰਾਜਨੀਤਿਕ ਵੰਗ ਤੋਂ ਖੁਦ ਹੀ ਸੁਣੀ ਆ ਵੀ ਬਾਦਲ ਸਾਹਿਬ ਆਏ ਸੀ ਇੱਥੇ 2007 ਦੇ ਵਿੱਚ ਜਦੋਂ ਇਲੈਕਸ਼ਨ ਆ ਸੀ ਹੈਨਾ ਉਸ ਤੋਂ ਬਾਅਦ 2012 ਤੇ ਜਾਂ 17 ਦੇ ਵਿੱਚ ਅਸੀਂ ਇਹ ਨਹੀਂ ਕਿਸੇ ਤੋਂ ਵੀ ਸੁਣਿਆ ਵੀ ਮਤਲਬ ਕਿ ਸੁਖਬੀਰ ਬਾਦਲ ਸਾਹਿਬ ਖੁਦ ਆਇਆ ਪਰ ਹਾਂ ਇਹ ਸਾਨੂੰ ਸਾਰਾ ਪਤਾ ਹੈ ਵੀ ਜਿਹੜਾ ਮਤਲਬ ਸਾਡਾ ਰਾਜਨੀਤਿਕ ਵੰਗ ਆ ਸਾਰੇ ਦਾ ਸਾਰਾ ਹੀ ਉਹ ਸੁਖਵੀਰ ਬਾਦਲ ਬਾਦਲ ਦੀ ਕੋਠੀ ਜਿਹੜੀ ਉੱਥੇ ਪਿੰਡ ਬਾਦਲਾ ਬਹੁਤ ਜਿਆਦਾ ਜਾਂਦੇ ਸੀ ਬਾਦਲ ਦੀ ਕੋਠੀ ਚ ਬਾਦਲ ਪਿੰਡ ਵੀ ਜਾਂਦੇ ਸੀ ਜਾਂ ਜਿੱਥੇ ਜਿੱਥੇ ਇਹਨਾਂ ਦੀਆਂ ਰਹਿائشਾਂ ਕਿਉਂਕਿ ਜਿਹੜੇ ਲੋਕ ਹੋਰ ਮਿਲਣ ਜਾਂਦੇ ਸੀ ਉਹ ਸਾਨੂੰ ਦੱਸ ਦਿੰਦੇ ਸੀ 2012 ਦੇ ਵਿੱਚ 2012 ਦੇ ਵਿੱਚ ਜਲਾਲਾਬਾਦ ਦੇ ਵਿੱਚ ਬੈਠ ਕੇ ਸਾਡਾ ਰਾਜਨੀਤਿਕ ਵਿੰਗ ਔਰ ਸੁਖਵੀਰ ਬਾਦਲ ਦੇ ਵਿਚਾਰ ਜਿਹੜੀ ਇਹ ਸਹਿਮਤੀ ਬਣੀ ਆ ਵੀ ਉਹਨਾਂ ਨੇ ਕਿਹਾ ਵੀ ਅਸੀਂ ਓਪਨ ਲਈ ਤਾਂ ਡਿਕਲੇਅਰ ਕਰਾਂਗੇ ਕਾਂਗਰਸ ਨੂੰ ਪਰ ਅੰਦਰ ਖਾਤੇ ਜਿਹੜੀਆਂ 19 ਸੀਟਾਂ ਤੇ ਮਾਲਵੇ ਦੀਆਂ 19 ਸੀਟਾਂ ਤੇ ਸਹਿਮਤੀ ਬਣੀ ਸੀ ਬੰਦਰ ਖਾਤੇ ਵੋਟ ਤਾਂ ਨਹੀਂ ਪਊਗੀ ਪਰ ਜਿਹੜੇ ਸਾਡੀ ਸੰਗਤ ਸੀ ਨਾ ਵੀ ਤੁਸੀਂ ਤੁਸੀਂ ਉਸ ਮੀਟਿੰਗ ਦੇ ਵਿੱਚ ਸੀਗੇ ਜਲਾਲਾਬਾਦ ਜਿੱਥੇ ਨਹੀਂ ਮੈਂ ਉਸ ਟਾਈਮ ਮੀਟਿੰਗ ਦੇ ਵਿੱਚ ਨਹੀਂ ਪਰ ਜਲਾਲਾਬਾਦ ਦੇ ਵਿੱਚ ਕੋਈ 22 ਸੀਗਾ ਮਤਲਬ ਕਿਉਂਕਿ ਮੈਂ ਜ਼ਿੰਮੇਵਾਰ ਨਹੀਂ ਹਾਂ ਕਿਉਂਕਿ ਮੈਂ ਨੈਸ਼ਨਲ ਸੈਕਟਰੀ ਵੀਣੀ ਕਿਉਂਕਿ ਮੇਰੇ ਸੰਗਤ ਚਾਂਦੀ ਸੀ ਇਹ ਮੈਨੂੰ ਉਸੇ ਦਿਨ ਹੀ ਫੋਨ ਆ ਗਿਆ ਸੀ ਵੀ ਭਾਂਜੀ ਵੀ ਇਸ ਤਰ੍ਹਾਂ ਜਲਾਲਾਬਾਦ ਦੇ ਵਿੱਚ 19 ਸੀਟਾਂ ਤੇ ਜਿਹੜਾ ਹੈਗਾ ਮਾਲਵੇ ਦੀਆਂ ਤੇ ਵੀ ਸਾਡਾ ਰਾਜਨੀਤਿਕ ਵੰਗ ਸਮਝੌਤਾ ਕਰ ਗਿਆ ਜਿਹੜੀ ਸਾਡੀ ਸੰਗਤ ਸੀ ਨਾ ਜਲਾਲਾਬਾਦ ਦੀ ਜਦੋਂ ਉਹਨਾਂ ਨੂੰ ਦੱਸਿਆ ਗਿਆ ਵੀ ਤੁਸੀਂ ਵੋਟ ਆਏ ਜਗਤਵੀਰ ਬਾਦਲ ਨੂੰ ਪਾਉਣੇ ਹੈ ਸੰਗਤ ਦਾ ਫੇਰ ਔਲਾ ਪੈ ਗਿਆ 2007 ਦੇ ਵਿੱਚ ਜ्यों-ਜ्यों 2007 ਵਾਲਾ 14 ਮਈ ਵਾਲਾ 14 15 ਮਈ ਵਾਲਾ ਘਟਨਾ ਚੱਕਰ ਹੋ ਗਿਆ ਉਸ ਤੋਂ ਬਾਅਦ ਵੀ ਸਾਡੀ ਸੰਗਤ ਅਕਾਲੀ ਦਲ ਨੂੰ ਐਨੀ ਜ਼ਿਆਦਾ ਨਫ਼ਰਤ ਕਰਨ ਲੱਗੀ ਉਹ ਕਹਿੰਦੇ ਵੀ ਸਾਡੇ ਡੇਰੇ ਟਵਾਤੇ ਇਹਨਾਂ ਨੇ ਸਾਡੀ ਜਿਹੜੀ ਸੰਗਤ ਐਨਾਂ ਅਤਿਆਚਾਰ ਕਰਵਾਇਆ ਮਾਨਸਾ ਚੌਕ ਘਟਾਤਾ ਜਾਂ ਜੋ ਕੁਝ ਵੀ ਜਿਹੜਾ ਇਹ ਮਤਲਬ ਹੁਕਮਨਾਮਾ ਜਾਰੀ ਹੋਇਆ ਇਹ ਸਾਰਾ ਉਹਨਾਂ ਨੂੰ ਇਹ ਲੱਗਿਆ ਵੀ ਸਰਕਾਰ ਕਰਾ ਰਹੀ ਐ ਇਸੇ ਕਰਕੇ ਸਾਡੀ ਜਿਹੜੀ ਸੰਗਤ ਆ ਉਹ ਤਾਂ ਕਰਦੀ ਸੀ ਅਕਾਲੀ ਦਲ ਨੂੰ ਬਹੁਤ ਜ਼ਿਆਦਾ ਨਫ਼ਰਤ ਪਰ ਜਿਹੜੇ ਸਾਡੇ ਜ਼ਿੰਮੇਵਾਰ ਸੀ ਜ਼ਿੰਮੇਵਾਰ ਸੀ ਇਹ ਬਹਾਨੇ ਲਾ ਲਾ ਕੇ ਕੋਈ ਨਾ ਕੋਈ ਕਦੇ ਕੋਈ ਬਹਾਨਾ ਮਾਰਦਾ ਆਪਣਾ ਇਹ ਕੰਮ ਕਰਾਉਣਗੇ ਅਕਾਲੀ ਦਲ ਵਾਲੇ ਤਾਂ ਉਸ ਜਿਹੜੇ ਜ਼ਿੰਮੇਵਾਰ ਸੀ ਉਹ ਵੋਟ ਆ ਜਿਹੜਾ ਰਾਜਨੀਤੀਕ ਨੂੰ ਵੋਟ ਸੀ ਜਿਹੜਾ ਉਹ ਕੰਪੈਲ ਕਰਦਾ ਸੀ ਸੰਗਤ ਨੂੰ ਮਤਲਬ ਕਿ ਅਕਾਲੀ ਦਲ ਨੂੰ ਪਾਉਣ ਵਾਸਤੇ ਮੈਂ ਇੱਕ ਸਵਾਲ ਤੁਹਾਨੂੰ ਕਰਦਾ ਵੀਰਪਾਲ ਜੀ ਜਦੋਂ ਇੰਨਾ ਕੁਝ ਇੰਨੇ ਵੱਡੇ ਪੱਧਰ ਤੇ ਹੋ ਰਿਆ ਸੀਗਾ ਵੀ ਜਿਹੜੇ ਤੁਸੀਂ ਕਹਿੰਦੇ ਹੋ ਜ਼ਿੰਮੇਵਾਰੀਆਂ অথੋરાઇਜ਼ਡ ਪਰਸਨ ਜਿਹੜੇ ਡੇਰੇ ਦੇ ਸੀਗੇ ਉਹ ਆਪਣੇ ਤੌਰ ਦੇ ਉੱਤੇ ਜਿਹੜੇ ਫਾਲੋਅਰ ਸੀ ਉਹਨਾਂ ਨੂੰ ਕਹਿ ਰਹੇ ਸੀ ਵੀ ਇਸ ਇਸ ਪਾਰਟੀ ਨੂੰ ਵੋਟ ਦੇਣਾ ਇਸ ਨੂੰ ਨਹੀਂ ਦੇਣਾ ਤਾਂ ਉਸ ਵਕਤ ਜਿੱਦਾਂ ਤੁਸੀਂ ਕਹਿੰਦੇ ਹੋ ਵੀ ਬਾਬਾ ਰਾਮ ਰਹੀਮ ਜਿਹੜੇ ਸੀਗੇ ਇਹ ਬੜੇ ਰੋਹਾਨੀ ਬੰਦੇ ਸੀ ਤੇ ਉਹਨਾਂ ਨੂੰ ਨਹੀਂ ਪਤਾ ਲੱਗਦਾ ਹੁੰਦਾ ਸੀਗਾ ਵੀ ਮੇਰੇ ਜਿਹੜੇ ਮੰਨਣ ਵਾਲੇ ਆ ਪੈਰੋਕਾਰ ਆ ਮੇਰੀ ਜਿਹੜੀ ਸੰਗਤ ਆ ਉਹ ਇਸ ਵਕਤ ਜਿਹੜੀ ਆਪਸ਼ਨ ਦੇ ਵਿੱਚ ਉਲਝੀ ਫਿਰਦੀ ਆ ਵੀ ਇਹਨੂੰ ਵੋਟ ਦੇਣਾ ਇਹਨੂੰ ਨਹੀਂ ਦੇਣਾ ਨਹੀਂ ਉਹ ਤਾਂ ਕਹਿੰਦੇ ਸੀ ਜੀ ਉਹ ਇਹ ਕਹਿੰਦੇ ਸੀ ਉਹਨਾਂ ਨੇ ਜੋ ਜਦੋਂ ਪਹਿਲਾਂ ਤਾਂ ਵੀਰ ਜੀ ਉਹਨਾਂ ਦੀ ਸਿੱਧੀ ਜੀ ਗੱਲ ਸੀ ਉਹਨਾਂ ਨੇ ਜਦੋਂ ਰਾਜਨੀਤਿਕ ਵਿੰਗ ਬਣਾਉਣ ਦੀ ਗੱਲ ਉਠੀਆ 2006 ਚ ਸਤੰਬਰ 2006 ਚ ਕਿਉਂਕਿ ਜਨਵਰੀ 2007 ਦੇ ਵਿੱਚ ਪੰਜਾਬ ਦੇ ਇਲੈਕਸ਼ਨ ਆਉਣੇ ਸੀ ਤਾਂ ਉਦੋਂ ਉਹਨਾਂ ਨੇ ਤਿੰਨ ਵਾਰੀ ਮਨਾਂ ਕਰਤਾ ਇਹਨਾਂ ਨੂੰ ਉਹਨਾਂ ਨੇ ਸਿੱਧਾ ਕਹਿਤਾ ਸਾਰੀ ਸੰਗਤ ਦੇ ਸਾਹਮਣੇ ਹੋਈ ਹੈ ਇਹ ਗੱਲ ਵੀ ਆਪਣੇ ਤੋਂੜੇ ਤੁਹਾਡੇ ਸਾਰਿਆਂ ਦੇ ਕੰਮਾਂ ਵੀ ਵੱਡੇ ਗੁਰੂ ਦਾ ਨਾਮ ਲੈ ਕੇ ਪਰਮਪੀਤਾਈ ਕਰਨਗੇ ਤੁਹਾਨੂੰ ਲੋੜ ਨਹੀਂ ਹੈ ਕਿਸੇ ਕੋਲੇ ਜਾਣ ਦੀ ਵੀ ਤੁਸੀਂ ਆ ਦਾ ਸੇਵਾ ਸਿਮਨ ਕਰੋ ਇਨਸਾਨੀਅਤ ਸੇਵਾ ਵਾਸਤੇ ਜਿਵੇਂ ਸੇਵਾਦਾਰ ਬਣਾਇਆ ਉਹ ਉਹ ਇਨਸਾਨੀਅਤ ਦਾ ਕੰਮ ਸਿਰਫ ਆਪਾਂ ਕਰਨਾ ਹੈ ਵੀ ਇਹ ਰਾਜਨੀਤੀ ਚ ਆਪਾਂ ਨੂੰ ਪੈਣ ਦੀ ਲੋੜ ਨਹੀਂ ਹੈ ਤਾਂ ਵੀ ਤੁਸੀਂ ਉਹਨਾਂ ਨੇ ਤਿੰਨ ਵਾਰੀ ਕਿਹਾ ਵੀ ਤੁਸੀਂ ਇਹ ਰਾਜਨੀਤਿਕ ਵਹਿਗਾ ਨਾ ਬਣਾਓ ਨਾ ਬਣਾਓ ਨਾ ਬਣਾਓ ਸਾਡੇ ਜ਼ਿੰਮੇਵਾਰ ਕੀ ਕਹਿੰਦੇ ਆ ਜੀ ਇਹ ਕਹਿੰਦੇ ਜੀ ਤੁਸੀਂ ਤਾਂ ਮਤਲਬ ਸੰਤ ਲੋਕ ਤੁਹਾਨੂੰ ਸਾਰੇ ਜਿਹੜੋ ਜਾਣੇ ਆ ਸਾਧ ਸੰਗਤ ਦੇ ਕੰਮ ਕਰਾਉਣੇ ਪੈਂਦੇ ਆ ਜਦੋਂ ਸਾਨੂੰ ਫਿਰ ਕੰਮ ਕਰਾਉਣੇ ਪੈਂਦੇ ਫਿਰ ਅਸੀਂ ਇੱਕ ਇੱਕ ਚ ਵੋਟ ਕਾਉਣਾ ਪਾ ਲਈਏ ਫਿਰ ਉਹਨਾਂ ਨੇ ਇਹ ਕਹਿਤਾ ਵੀ ਜਿਵੇਂ ਤੁਹਾਡੀ ਮਰਜ਼ੀ ਫਿਰ ਉਸ ਤੋਂ ਬਾਅਦ ਉਹਨਾਂ ਨੇ ਇਹ ਗੱਲ ਕਹਿਤੀ ਜਦੋਂ 2006 ਦੇ ਵਿੱਚ ਸਲਾਬਦਪੁਰੇ ਪੰਜਾਬ ਦਾ ਰਾਜਨੀਤਿਕ ਵਿੰਗ ਬਣਿਆ ਮੈਂ ਕੋਲ ਹੀ ਬੈਠੀ ਆ ਉਹ ਤਾਂ ਉਹਦਾ ਗੁਰੂ ਹੀ ਨੇ ਕਿਹਾ ਕਹਿੰਦੇ ਭਾਈ ਇਹ ਨਾ ਹੋਵੇ ਵੀ ਤੁਸੀਂ ਰਾਜਨੀਤਿਕ ਵਿੰਗ ਬਣਾਤਾ ਰਹੇ ਵੀ ਤੁਸੀਂ ਲੀਡਰ ਆਉਂਗੇ ਇੱਕ ਤਾਂ ਸੰਗਤ ਦੇ ਹੁਣ ਕੰਮ ਕਹਿ ਕੇ ਹੀ ਬਣਾ ਰਹੇ ਨੇ ਵੀ ਸੰਗਤ ਦੇ ਕੰਮ ਕਰਾਵਾਂਗੇ ਵੀ ਸੰਗਤ ਨੂੰ ਲਾਰੇ ਨਾਲ ਆਓ ਨੰਬਰ 1 ਨੰਬਰ 2 ਉਹਨਾਂ ਨੇ ਇਹ ਕਹਿਤਾ ਵੀ ਤੁਸੀਂ ਆਪ ਦੇ ਕੋਲੋਂ

ਤੁਸੀਂ 6 ਮਹੀਨੇ ਪਹਿਲਾਂ ਜਿੱਥੇ ਵੀ ਵੋਟ ਪੈਣੀ ਆ 6 ਮਹੀਨੇ ਪਹਿਲਾਂ ਤੁਸੀਂ ਉਸ ਏਰੀਏ ਦੀ ਸੰਗਤ ਚ ਜਾਣਾ ਸੰਗਤ ਨੂੰ ਪੁੱਛਣਾ ਵੀ ਭਾਈ ਤੁਹਾਡਾ ਕੌਣ ਜਿਹੜਾ ਹੈਗਾ ਇੱਥੇ ਲੀਡਰ ਆ ਜਾਂ ਨੇਤਾ ਤੁਹਾਡਾ ਕੰਮ ਕਰਦਾ ਹੈ ਸੰਗਤ ਜਿੱਥੇ 60% ਸਹਿਮਤੀ ਦੇ ਦੂਗੀ ਤੁਸੀਂ ਉਸ ਸਹਿਮਤੀ ਦਾ ਸਿਰਫ ਐਲਾਨ ਕਰਨਾ ਵੀ ਭਾਈ ਇਸ ਪਾਸੇ 60% ਸੰਗਤ ਦੀ ਸਹਿਮਤੀ ਹੈ ਤੁਸੀਂ ਐਲਾਨ ਕਰ ਦਿਓ ਪਰ ਤੁਸੀਂ ਆਪ ਦੇ ਨਹੀਂ ਕੋਈ ਮੈਂ ਤਾਂ ਦੱਸ ਦੇਣਾ ਪਰ ਰਾਏ ਨਹੀਂ ਪਰ ਮੈਂ ਇੱਥੇ ਜੀ ਪਰ ਪਾ ਰਹੇ ਦਾ ਸਾਡਾ ਰਾਜਨੀਤਿਕ ਵੰਗਣਾ ਜੀ ਉਹਨਾਂ ਨੇ ਉਦੋਂ ਤਾਂ ਗੁਰੂ ਜੀ ਨੂੰ ਕਹਿਤਾ ਵੀ ਹਾਂ ਮਤਲਬ ਅਸੀਂ ਇਵੇਂ ਕਰਾਂਗੇ ਪਰ ਉਹਨਾਂ ਨੇ ਉਹਨਾਂ ਦਾ ਇਹ ਹੁਕਮ ਮੰਨਿਆ ਨਹੀਂ ਇਹੀ ਸੀ ਉਹਨਾਂ ਨੇ ਆਪਦੀ ਮਰਜ਼ੀ ਮੈਂ ਵੀਰਪਾਲ ਜੀ ਉਹੀ ਕਹਿ ਰਿਆ ਨਾ ਪਰ ਡੇਰਾ ਤੇ ਵੋਟਾਂ ਪਵਾਉਣ ਦੀ ਵਿੱਚ ਸਰਕਾਰ ਬਣਾਉਣ ਦੇ ਵਿੱਚ ਤੇ ਮਸ਼ਹੂਰੀ ਬਹੁਤ ਆ ਵੀ ਜੋ ਉੱਥੋਂ ਡੇਰੇ ਦੇ ਜਿਹੜੇ ਕਹਿੰਦਗੇ ਵੀ ਬਾਬਾ ਰਾਮ ਰਹੀਮ ਕਹਿ ਦੇਣਗੇ ਤੇ ਬੰਦੇ ਵੋਟ ਉਹਨਾਂ ਨੂੰ ਪੈਣੀ ਆ ਨਹੀਂ ਨਹੀਂ ਬਾਬਾ ਰਾਮ ਰਹੀਮ ਦਾ ਨਹੀਂ ਜੀ ਮੈਂ ਅਸੀਂ ਗਾਰੰਟੀ ਦਿੰਨੀ ਆ ਸਾਡੇ ਗੁਰੂ ਜੀ ਨੇ ਸ਼ੁਰੂ ਤੋਂ ਉਹਨਾਂ ਕੋਲ ਇੱਕ ਪਾਰਟੀ ਨਹੀਂ ਜਾਂਦੀ ਸੀ ਜੀ ਸਾਰੀਆਂ ਪਾਰਟੀਆਂ ਦੇ ਲੀਡਰ ਜਾਂਦੇ ਸੀ ਅੱਜ ਭਾਵੇਂ ਕੋਈ ਮੁਕਰ ਜੇ ਲਖ ਮੁਕਰ ਜਿਹਨਾਂ ਦੇ ਜੇਲ੍ਹ ਜਾਣ ਤੋਂ ਬਾਅਦ ਕੋਈ ਇਹੋ ਜਿਹਾ ਮੁੱਖ ਮੰਤਰੀ ਨਹੀਂ ਜਿਹੜਾ ਉਹਨਾਂ ਕੋਲੇ ਨਾ ਜਾਂਦਾ ਵੀ ਸਰਦਾਰ ਬਿਆਸ ਸਿੰਘ ਜੀ ਵੀ ਜਾਂਦੇ ਸੀ ਪ੍ਰਕਾਸ਼ ਸਿੰਘ ਬਾਦਲ ਵੀ ਬੀਬੀ ਸਰੇਂਦਰ ਕੌਰ ਬਾਦਲ ਸੁਮੇ ਸਭ ਕੋ ਜਾਣਦੇ ਸੀ ਜੇ ਆਪਣੇ ਕੈਪਟਨ ਸਾਹਿਬ ਹੈ ਵੀ ਜਾਂਦੇ ਸੀ ਉਧਰ ਚਟਾਲਾ ਸਾਹਿਬ ਆਉਂਦੇ ਸੀ ਭਜਨ ਲਾਲ ਆਉਂਦੇ ਸੀ ਬਾਂਸੀ ਲਾਲ ਕਿਹੜਾ ਮੁੱਖ ਮੰਤਰੀ ਹੈ ਜਿਹੜਾ ਉਹਨਾਂ ਕੋਲੇ ਨਹੀਂ ਆਉਂਦਾ ਹਰ ਤਰ੍ਹਾਂ ਦਾ ਮਿਨਿਸਟਰ ਉਹਨਾਂ ਕੋਲੇ ਹਰ ਪਾਰਟੀ ਦਾ ਆਉਂਦਾ ਸੀ ਉਹ ਸਭ ਨੂੰ ਇੱਕੋ ਜਿਹਾ ਅਸ਼ੀਰਵਾਦ ਦਿੰਦੇ ਸੀ ਤਾਂ ਨੂੰ ਇੱਕੋ ਜੈ ਸੀ ਤਾਂ ਫੇਰ ਉਹਨਾਂ ਲਈ ਉਹਨਾਂ ਲਈ ਤਾਂ ਸੰਤਾਂ ਲਈ ਤਾਂ ਸਾਭਿਕ ਪੁਣਾ ਜਿਹੜੇ ਚੱਲ ਕੇ ਆ ਗਏ ਇਹ ਗਾਂ ਜਿਹੜੇ ਸਾਡੇ ਪ੍ਰਬੰਧਕ ਸੀ ਨਾ ਜਿਹੜੀ ਉਹ ਕੋਈ ਤਾਂ ਹੁਣ ਚਟਾਲੇ ਨਾ ਲੱਗਾ ਵਾ ਸੀ ਹਰਿਆਣੇ 'ਚ ਵੀ ਐ ਕੋਈ ਭੱਜਣਾ ਨਾ ਕੋਈ ਕਾਂਗਰਸ ਨਾ ਜਿਵੇਂ ਕੋਈ ਚਟਾਲੇਣਾ ਆਈ ਇੱਧਰ ਸੀ ਜਿਹਦੀਆਂ ਜਿਵੇਂ ਜਿਵੇਂ ਲਹਾਜਾਂ ਸੀ ਇਹ ਸੰਗਤ ਤੋਂ ਫੇਰ ਗਾਂ ਜਾ ਕੇ ਉਹ ਮਤਲਬ ਕਿ ਉਹਵੇਂ ਕੰਮ ਕਰਾਉਂਦੇ ਸੀ ਹੁਣ ਸਾਤੋਂ ਸਿਆਂ ਦੇਖੋ ਸੰਤ ਹੁਣ ਐ ਤਾਂ ਨਹੀਂ ਵੀ ਥੱਲੇ ਲੈਵਲ ਤੱਕ ਤਾਂ ਸੰਤ ਆਪ ਨਹੀਂ ਆਉਂਦੇ ਉਹਨਾਂ ਨੇ ਤਾਂ ਉੱਤੇ ਉਹਨਾਂ ਨੂੰ ਤਾਂ ਦਿਖਾ ਦਿੱਤਾ ਜਾਂਦਾ ਉਹਨਾਂ ਨੂੰ ਥੱਲੇ ਜਾ ਕੇ ਅਸ਼ੀਰਵਾਦ ਦਵਾਉਂਦੇ ਸਿਰਫ ਇੰਨੇ ਉਹਨਾਂ ਦੇ ਸਾਹਮਣੇ ਹੋਰ ਕੋਈ ਗੱਲ ਨਹੀਂ ਹੁੰਦੀ ਸੀ ਕਿਸੇ ਪਾਰਟੀ ਨੂੰ ਲੈ ਕੇ ਇੱਕ ਵਾਰੀ ਕੀ ਹੋਇਆ ਜੀ ਇੱਕ ਵਾਰ ਕੋਈ ਮਤਲਬ ਕਿ ਵਿਧਾਨ ਸਭਾ ਦੀ ਚੋਣ ਚੋਂ ਜਾਦ ਨਹੀਂ ਸਨ ਤਾਂ ਉਦੋਂ ਤਾਂ ਇੱਕ ਮਤਲਬ ਕਿ ਲੈ ਗਿਆ ਸ਼ਾਇਦ ਖੱਟਾ ਸਿੰਘ ਤਾਂ ਆਪ ਦਾ ਲੈ ਗਿਆ ਜੀ ਕਾਲੀ ਦਾਦਾ ਦਾ ਬੰਦਾ ਇੱਕ ਸਾਡਾ ਉੱਥੇ ਮੂੰਹ ਲਾ ਲਾ ਜੀ ਉਹ ਲੈ ਗਿਆ ਕਾਂਗਰਸ ਦਾ ਬੰਦਾ ਇੱਕੋ ਸੀਟ ਤੋਂ ਖੜੇ ਹੋਏ ਹੋਏ ਸੀ ਤੇ ਇਕੱਠੇ ਹੀ ਮਤਲਬ ਚਲੇ ਗਏ ਤੇ ਸਾਡੇ ਜਦੋਂ ਗੁਰੂ ਜੀ ਨੇ ਦੱਸਿਆ ਉਹ ਕਹਿੰਦੇ ਵੀ ਹੁਣ ਕੀ ਕਰੀਏ ਵੀ ਮਤਲਬ ਕਿ ਕਿਹਨੂੰ ਪਹਿਲਾਂ ਬੁਲਾਏ ਤੇ ਕਿਹਨੂੰ ਬਾਅਦ ਚ ਤੇ ਸਾਡੇ ਗੁਰੂ ਜੀ ਕਹਿੰਦੇ ਵੀ ਇਕੱਠਿਆਂ ਨੂੰ ਹੀ ਬੁਲਾ ਲਓ ਤੇ ਇਕੱਠਿਆਂ ਨੂੰ ਬੁਲਾ ਲਓ ਤੇ ਕਿ ਜੀ ਫਿਰ ਕਿ ਇਕੱਠਿਆਂ ਨੂੰ ਕਿਵੇਂ ਕਰਾਂਗਾ ਕਹਿੰਦੇ ਨਾ ਵੀ ਗੁਰੂ ਜੀ ਕਹਿੰਦੇ ਵੀ ਜੇ ਆਪਾਂ ਇਕੱਠਿਆਂ ਨੂੰ ਨਾ ਬੁਲਾਇਆ ਵੀ ਜਿਹੜੇ ਆਏ ਐ ਮਤਲਬ ਕਿ ਇਸ ਪੋਲੀ ਡਰ ਆਏ ਉਹਨਾਂ ਨੇ ਤਾਂ ਨਹੀਂ ਗੁੱਸਾ ਕਰਨਾ ਭਾਵੇਂ ਪਹਿਲਾਂ ਬੁਲਾ ਲਗੇ ਬਾਅਦ ਚ ਪਰ ਜਿਹੜੇ ਉਹਨਾਂ ਨੂੰ ਲੈ ਕੇ ਆਏ ਐ ਨਾ ਆਪਣੇ ਪ੍ਰਬੰਧਕ ਵੀ ਜਿਹੜੇ ਲੈ ਕੇ ਆਏ ਉਹ ਸਾਡੇ ਨਾਲ ਪਹਿਲਾਂ ਗੁੱਸੇ ਚੜ ਜਾਣਗੇ ਵੀ ਉਹ ਪਹਿਲਾਂ ਪਿਤਾ ਜੀ ਕਹਿੰਦੇ ਪੂਸ਼ਟੇਡ ਹੀ ਕਰ ਲੈਣਗੇ ਤੇ ਇਹ ਨਾ ਜੀ ਇਹਨਾਂ ਦਾ ਆਪ ਦਾ ਆਪ ਦਾ ਸੀ ਗੁਰੂ ਪਿਤਾ ਨੇ ਸਾਡੇ ਦੋਨਾਂ ਨੂੰ ਅਸ਼ੀਰਵਾਦ ਦਿੱਤਾ ਦੋਨਾਂ ਨੂੰ ਕਹਿ ਕੇ ਤੇ ਉਹਨਾਂ ਨੂੰ ਇਹ ਕਹਤਾ ਵੀ ਭਾਈ ਵੀ ਜੇ ਉਹਨਾਂ ਨੇ ਪਤਾ ਲੱਗ ਗਿਆ ਉਹਨਾਂ ਨੂੰ ਵੀ ਪ੍ਰਬੰਧਕ ਕਿ ਮਤਲਬ ਅੱਧਾ ਉੱਧਰ ਅਤੇ ਅੱਧਾ ਉੱਧਰ ਹੈ ਉਹ ਕਹਿੰਦੇ ਭਾਈ ਵੀ ਤੁਸੀਂ ਜਦੋਂ ਆਸ਼ੀਰਵਾਦ ਦਿੱਤਾ ਸਾਡੇ ਗੁਰੂ ਜੀ ਕਹਿੰਦੇ ਭਾਈ ਤੁਸੀਂ ਆਪ ਦੇ ਆਪ ਦੇ ਹਿਸਾਬ ਨਾਲ ਆਪਦੀ ਮਿਹਨਤ ਕਰੋ ਆਪ ਦੇ ਆਪ ਦੇ ਇਲਾਕੇ 'ਚ ਹਾਂ ਜੇ ਤੁਹਾਨੂੰ ਸਾਡੇ ਪ੍ਰਬੰਧਕਾਂ ਦਾ ਵੀ ਇਹ ਤੁਹਾਡਾ ਕੋਈ ਸਿਸਟਮ ਵਿਗਾੜਨਗੇ ਜਾਂ ਤੁਹਾਡਾ ਵੋਟ ਬੈਂਕ ਵਿਗਾੜਨੇ ਇਹਨਾਂ ਨੂੰ ਕਹਿੰਦੇ ਅਸੀਂ ਦੂਰ ਲੈ ਜਾਂਦੇ ਹਾਂ ਤੇ ਉਸ ਟਾਈਮ ਫਿਰ ਗੁਰੂ ਜੀ ਤੇ ਸਾਡੇ ਨਾਲ ਦੂਰਮਦਰ ਪ੍ਰਵੇਸ਼ ਕਰਨੀ ਸੱਜਣਾਂ ਤੇ ਉੱਠ ਗਏ ਤੇ ਨਾਲ ਹੀ ਸਾਡੇ ਪ੍ਰਬੰਧਕਾਂ ਨੂੰ ਲੈ ਗਏ ਤੇ ਦੋਨੇ ਕੈਂਡੀਡੇਟ ਉਦੋਂ ਬਹੁਤ ਜ਼ਿਆਦਾ ਖੁਸ਼ ਸੀ ਇੱਕ ਕਾਲੀਦਾਲ ਸੋ ਅੱਛਾ ਉੱਥੇ ਹੀ ਵਾਪਸ ਆਣਿਆ ਜਿੱਥੋਂ ਆਪਾਂ ਚੱਲ ਰਹੇ ਸੀਗੇ ਫਿਰ ਜਦੋਂ ਮਹਿੰਦਰਪਾਲ ਬਿੱਟੂ ਦਾ ਜਿਹੜਾ ਕਤਲ ਹੋ ਜਾਂਦਾ ਜੇਲ੍ਹ ਦੇ ਵਿੱਚ ਉਸ ਤੋਂ ਬਾਅਦ ਫਿਰ ਕਿੱਦਾਂ ਇਹ ਸਾਰੇ ਬੰਦੇ ਨਾਮਜ਼ਦ ਹੁੰਦੇ ਆ ਤੇ ਕਿੱਦਾਂ ਫੜੋਫੜਾਈ ਹੁੰਦੀ ਇਹ ਵੀ ਜੇਗਾ ਮਹਿੰਦਰਪਾਲ ਬਿੱਟੂ ਦਾ ਵੀ ਜਿਹੜਾ ਮਤਲਬ ਇੱਕ ਤਾਂ ਗਰਦੇਵ ਦਾ ਕਤਲ ਜੀ ਗਰਦੇਵ ਸਿੰਘ ਦਾ ਕਤਲ ਉਸੇ ਬੰਦੇ ਨੇ ਕੀਤਾ ਜਿਹੜੇ ਬੰਦੇ ਅਸਲ ਦੇ ਵਿੱਚ ਜਿਨ੍ਹਾਂ ਨੇ ਸੈਕਸ਼ੂ ਗੁਰਗੰਸਾਹ ਦੀ ਬੇਇੱਜ਼ਤੀ ਕੀਤੀ ਹੈ ਆ ਮਹਿੰਦਰਪਾਲ ਬਿੱਟੂ ਵਾਲਾ ਮਹਿੰਦਰਪਾਲ ਬਿੱਟੂ ਵਾਲਾ ਵੀ ਕਿਉਂਕਿ ਉਹਨੇ ਬਾਹਰ ਵੀ ਆ ਜਾਣਾ ਸੀ ਜਮਾਨਤ ਤੇ ਸ਼ਾਇਦ 13 ਜੁਲਾਈ ਨੂੰ ਸ਼ਾਇਦ ਉਹਦੀ ਜਮਾਨਤ ਦੀ ਤਾਰੀਖ ਸੀ ਤੇ ਉਹਨੇ ਬਾਹਰ ਵੀ ਆ ਜਾਣ ਦੋ ਨਾਲ ਹੋਰ ਸੀ ਉਹਦੇ ਉਹਨਾਂ ਦੀ ਜਮਾਨਤ ਹੋ ਗਈ ਸੀ 13 ਜੁਲਾਈ ਨੂੰ ਐਕਸੈਪਟ ਤੋਂ ਵੱਡੀ ਗੱਲ ਸੀਬੀਆਈ ਦੇ ਸਾਹਮਣੇ ਸੀਬੀਆਈ ਦੇ ਜਿਹੜੀ ਅਦਾਲਤ 'ਚ ਉਹਦੇ ਬਿਆਨ ਸੀ ਉਦੋਂ ਪਹਿਲਾਂ ਪਹਿਲਾਂ ਮਹਿੰਦਰਪਾਲ ਬਿੱਟੂ ਨੂੰ ਖਤਮ ਕੀਤਾ ਗਿਆ ਜਿੰਨਾ ਲੋਕਾਂ ਦਾ ਜਾਂ ਤਾਂ ਮਹਿੰਦਰਪਾਲ ਬਿੱਟੂ ਨੇ ਨਾਮ ਲਿਆ ਜਾਂ ਤਾਂ ਉਹਨਾਂ ਲੋਕਾਂ ਨੂੰ ਖਤਰਾ ਹੋ ਸਕਦਾ ਜੀ ਪ੍ਰਤੀਪ ਕਲੇਰ ਵਰਗਿਆਂ ਦਾ ਜਿਵੇਂ ਨਾਮ ਲਿਆ ਹਨਾ ਜੀ ਉਹਨਾਂ ਨੂੰ ਖਤਰਾ ਹੋ ਸਕਦਾ ਮਹਿੰਦਰਪਾਲ ਬਿੱਟੂ ਤੋਂ ਜਾਂ ਸਾਡੀ ਡੇਰੇ ਦੀ ਪ੍ਰਬੰਧਕੀ ਕਮੇਟੀ ਤੋਂ ਵੀ ਖਤਰਾ ਹੋ ਸਕਦਾ ਕਿਉਂ ਉਹ ਇਹ ਗੱਲ ਜ਼ਰੂਰ ਕਹਿੰਦਾ ਜਿਹੜੇ ਉਹਦੇ ਅੰਦਰ ਸਾਥੀ ਸੀ ਵੀ ਮੈਂ ਮਤਲਬ ਕਿ ਡੇਰੇ ਦੀ ਇੰਨੀ ਸੇਵਾ ਕੀਤੀ ਜਾਂ ਪ੍ਰਬੰਧਕਾਂ ਦੇ ਕਹਿਣ ਤੇ ਮੈਂ ਇੰਨੀ ਸੇਵਾ ਕਰਦਾ ਸੀਗਾ ਪਰ ਮੇਰੇ ਪਿੱਛੇ ਕੋਈ ਆਇਆ ਨਹੀਂ ਜਿਵੇਂ ਉਹ ਸਟੇਟ ਮੈਂਬਰ ਸੀ ਨਾ ਜੀ ਜਦੋਂ ਉਹਨੂੰ ਫੜ ਲਿਆ ਉਹਨੂੰ ਤੌਰਚਰ ਕੀਤਾ ਉਹਦੇ ਪਿੱਛੇ ਡੇਰੇ ਦੀ ਪ੍ਰਬੰਧਕੀ ਕਮੇਟੀ ਦਾ ਇੱਕ ਵੀ ਬੰਦਾ ਨਹੀਂ ਗਿਆ ਤੇ ਨਾ ਹੀ ਇਸ ਪ੍ਰਬੰਧਕੀ ਕਮੇਟੀ ਨੇ ਕੋਈ ਬਲਾਕ ਦੇ ਬੰਦੇ ਭੇਜੇ ਜਿਵੇਂ ਉਹਨੂੰ ਪਹਿਲੇ ਦਿਨ ਜਿਵੇਂ ਫੜਿਆ ਸੀ ਜਿਵੇਂ ਸਟੇਟ ਦੇ ਵਿੱਚ ਉਹਦਾ ਰੋਬ ਸੀ ਨਾ ਜੀ ਜਦ ਜਿਵੇਂ ਪਹਿਲਾਂ ਉਹਦਾ ਕੰਮ ਸੀ ਬਿੱਟੂ ਦਾ ਫੜਨ ਤੋਂ ਪਹਿਲਾਂ ਤਾਂ ਮਤਲਬ ਸਮਝ ਲਓ ਤੁਸੀਂ ਫਿਰ ਤਾਂ ਇਹ ਜਿਹੜਾ ਇੱਕ ਬਿੱਟੂ ਦੀ লাশ ਰੱਖ ਕੇ ਵੀ ਤੇ 1 ਲੱਖ ਬੰਦਾ ਇਕੱਠਾ ਕੀਤਾ ਹੀ ਨਹੀਂ ਨਾ ਨਹੀਂ ਤੇ ਜੇ ਉਹੀ 1 ਲੱਖ ਬੰਦਾ ਕਿਤੇ ਪਹਿਲਾਂ ਪਹਿਲੇ ਦਿਨ ਹੀ ਇਕੱਠਾ ਹੋ ਜਾਂਦਾ ਤਫਰਨਾ ਤਾਂ ਮਤਬੀਤ ਨੂੰ ਛੱਡਣਾ ਹੀ ਪੈਣਾ ਸੀ ਤਾਂ ਇਹ ਜਿਹੜਾ ਸਾਡਾ ਡੇਰਾ ਇਹਦੀ ਚੁੱਪੀ ਹੈ ਨਾ ਜਿਹੜੀ 2017 ਤੋਂ ਬਾਅਦ ਜਿਹੜਾ ਡੇਰੇ ਨਾਲ ਕੋਈ ਬੁਲਾਰਾ ਹੀ ਨਾ ਦੇਣਾ ਡੇਰੇ ਵੱਲੋਂ ਕੋਈ ਬੁਲਾਰੇ ਨਾ ਦੇਣਾ ਔਰ ਡੇਰੇ ਦੀ ਪ੍ਰਬੰਧਕੀ ਕਮੇਟੀ ਵੱਲੋਂ ਐਨਾ ਹੀ ਚੁੱਪ ਕਰ ਜਾਣਾ ਇਹਦਾ ਮਤਲਬ ਸਾਡੇ ਡੇਰੇ ਤੇ ਤਾਂ ਸਾਨੂੰ ਚੰਗੀ ਤਰ੍ਹਾਂ ਪਤਾ ਹੀ 25 ਅਕਤੂਬਰ 2017 ਤੋਂ ਬਾਅਦ ਆਰਐਸਐਸ ਤੇ ਬੀਜੇਪੀ ਦਾ ਪੂਰੀ ਤਰ੍ਹਾਂ ਸਾਬ ਜੀ ਉਹ ਤਾਂ ਪੂਰੀ ਤਰ੍ਹਾਂ ਸਾਰੇ ਸਤੰਜੇ ਚ ਹੈ ਉਹ ਤਾਂ ਜੇ ਉਤੋਂ ਤਾਰ ਹਿੱਲੂਗੀ ਤਾਂ ਹਿੱਲ ਸਕਦੇ ਨਹੀਂ ਉਹ ਹਿੱਲ ਨਹੀਂ ਸਕਦੇ ਜਿੰਨੀ ਕਿ ਤਾਰ ਉਹਨਾਂ ਦੀ ਹਿਲਾਉਣਗੇ ਉਹ ਉੰਨੀ ਹੀ ਹਿੱਲੂ ਹੁਣ ਤੁਸੀਂ ਦੇਖੋ ਜਾਨੀ ਪ੍ਰੀਤ ਦਾ ਨਾਮ ਆ ਗਈ ਹਣੀ ਪ੍ਰੀਤ ਦੀ ਐਨੀ ਹਿੰਮਤ ਨਹੀਂ ਆ ਵੀ 2 ਮਿੰਟ ਦੀ ਵੀਡੀਓ ਪਾ ਦੇ ਵੀ ਮੈਂ ਜੋ ਪ੍ਰਦੀਪ ਕਲੇਰ ਬੋਲ ਰਿਹਾ ਮੈਂ ਇਹ ਸੋਚ ਵੀ ਨਹੀਂ ਸਕਦੀ ਜਾਂ ਵੀ ਮੈਂ ਸਾਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਹੁਤ ਸਤਿਕਾਰ ਕਰਦੀ ਆ ਮੇਰੇ ਗੁਰੂ ਨੇ ਮੈਨੂੰ ਸਿਖਾ ਦਿੱਤੀ ਜਾਂ ਮੇਰੇ ਪਾਪਾ ਵੀ ਨਹੀਂ ਮਤਲਬ ਜੋ ਪ੍ਰਦੀਪ ਕਲੇਰ ਬੋਲ ਰਿਹਾ ਝੂਠ ਬੋਲ ਰਿਹਾ ਨਹੀਂ ਨਾ ਪਾਰੀ 2 ਮਿੰਟ ਦੀ ਵੀਡੀਓ ਹਾਲ ਕਾਕੇ ਉਹਦਾ ਆਪ ਦੇ ਉਤੇ ਬਹੁਤ ਐਕਟਿਵ ਰਹਿੰਦੀ ਹੈ ਸੋਸ਼ਲ ਮੀਡੀਆ ਤੇ ਕਿਉਂ ਨਹੀਂ ਪਾਰੀ ਕਿਉਂਕਿ ਜਿੱਤੋਂ ਸਿਕੰਜਾ ਉਹਨਾਂ ਦਾ ਟਾਈਟ ਹੈ ਨਾ ਜੀ ਇੰਨਾ ਸਿਕੰਜਾ ਟਾਈਟ ਕਰਤਾ ਇਸ ਵੇਲੇ ਆਰਐਸਐਸ ਤੇ ਬੀਜੇਪੀ ਨੇ ਸਾਡੇ ਡੇਰੇ ਦਾ ਤੈਧਰੋਂ ਵੀ ਇਹਨਾਂ ਦੀ ਪਾਵਰ ਹੀ ਨਹੀਂ ਹੈ ਵੀ ਇਹ ਮਤਲਬ ਕਿ ਕੋਈ ਬੁਲਾ ਰਾ ਉਤਾਰ ਦੇ ਨਾ ਪ੍ਰਦੀਪ ਪਲੇਅਰ ਦੇ ਖਾਤਰ ਜਾਂ ਕਿਸੇ ਦੀ ਮਤਲਬ ਕਿਸੇ ਨੂੰ ਵੀ ਮਤਲਬ ਕਿ ਕਰਨ ਦੇ ਖਾਤਰ ਜਾਂ ਇਹਨਾਂ ਤੇ ਖੋਤੇ ਵੀ ਇਲਜ਼ਾਮ ਆਉਂਦੇ ਤਾਂ ਖੁਦ ਵਾਸਤੇ ਵੀ ਸਪਾਈ ਦੇ ਦੇਣ ਇੰਨਾ ਜਿਆਦਾ ਉਹ ਤਾਂ ਸਿਕੰਜਾ ਕਰਦਾ ਹੈਗਾ ਜੀ ਇਹ ਸਾਨੂੰ ਸਾਰਾ ਪਤਾ ਹੈ ਔਰ ਰਹੀ ਗੱਲ ਇਧਰ ਦੀ ਜਿਹੜੀ ਮਤਲਬ ਕਿ ਆਪਾਂ ਬਿੱਟੂ ਵਾਲੀ ਗੱਲ ਕਰਦੇ ਹਾਂ ਬਿੱਟੂ ਦੀ ਜਦੋਂ ਡੈਥ ਹੋ ਜਾਂਦੀ ਹੈ ਬਿੱਟੂ ਦਾ ਜਿਹੜਾ ਹੈਗਾ ਨਾ ਜੀ ਬਿੱਟੂ ਨੂੰ ਜਿਸ ਤਰ੍ਹਾਂ ਟਾਰਚਰ ਕੀਤਾ ਗਿਆ ਮੈਂ ਤੁਹਾਨੂੰ ਦੱਸਣਾ ਜਿਹੜੀ ਫੋਟੋ ਦਿਖਾऊंगा ਤੁਸੀਂ ਆ ਦੇਖੋ ਜੀ 1 ਇੰਚ ਤੱਕ ਖੂਨ ਕਦੋਂ ਜੰਮੂਗਾ ਤੱਕ ਇੰਚ ਤੱਕ ਸਾਡੇ ਮੁੰਡੇ ਕਹਿੰਦੇ ਅੱਖਾਂ ਦੇ نیچے ਉਹਦੀਆਂ ਦੇ ਖੂਨ ਜੰਮਿਆ ਹੋਇਆ ਸੀ ਜੋ ਫੋਟੋ ਸਾਨੂੰ ਦਿਖਾਈਆਂ ਕਹਿੰਦਾ ਇਹਦਾ ਮਤਲਬ ਫਿਰ ਖਟਣਾ ਸਾਹ ਨੂੰ ਵੀ ਉਹਦਾ ਮਤਲਬ ਬਾਹਰ ਹੁੰਦਾ ਜਿਹੜਾ ਹੈਗਾ ਜੀ ਖਤਰਾ ਹੋ ਸਕਦਾ ਵੀ ਕਿਤੇ ਬਿੱਟੂ ਬਾਹਰ ਆ ਕੇ ਹੌਂ ਤਾਂ ਉਹ ਮਰ ਗਿਆ ਕਰਕੇ ਕਹਿ ਰਿਹਾ ਹੈ ਨਾ ਵੀ ਮੈਨੂੰ ਟਾਰਚਰ ਨਹੀਂ ਕੀਤਾ ਪਰ ਜੇ ਬਿੱਟੂ ਜਿਉਂਦਾ ਹੁੰਦਾ ਫਿਰ ਥੋੜੀ ਉਹ ਬਿਆਨ ਦੇ ਸਕਦੇ ਸੀ ਤਾਂ ਜਿੰਨਾ ਲੋਕਾਂ ਨੂੰ ਬਿੱਟੂ ਤੋਂ ਡਰ ਸੀ ਨਾ ਜੀ ਅਸਲ ਦੇ ਵਿੱਚ ਉਹਨਾਂ ਲੋਕਾਂ ਉਹਨਾਂ ਤਾਕਤਾਂ ਨੇ ਬਿੱਟੂ ਦਾ ਮਰਡਰ ਕਰਾਇਆ ਇਹ ਜਿਹੜੀਆਂ ਗਲਤਫਹਿਮਾਂ ਫਲਾੰਗਾਂ ਜਾ ਰਹੀਆਂ ਵੀ ਇਹ ਕਿਸੇ ਨੇ ਅਣਖਚਾ ਕੇ ਕੀਤਾ ਹੈ ਅਣਖਚ ਕਰਨ ਵਾਲੇ ਜਿਹੜੇ ਮਤਲਬ ਕਿ ਜਿਹੜੇ ਹੁੰਦੇ ਜੀ ਜੋ ਘੱਟੋ ਘੱਟ ਜਦੋਂ ਉਹਨਾਂ ਨੇ ਦੋਸ਼ ਹੀ ਮੰਨ ਲਏ ਜਦੋਂ ਉਹਨਾਂ ਨੂੰ ਕਾਨੂੰਨ ਹੀ ਸਜ਼ਾ ਦੇ ਰਹੀ ਹੈ ਅਣਖਾਲੇ ਤਾਂ ਫਿਰ ਜਿਹੜੇ 3 ਸਾਲ ਹੋ ਗਏ ਪ੍ਰਦੀਪ ਪਲੇਅਰ ਹਰਸ਼ ਧੂਰੀ ਫਿਰ ਇੱਕ ਹੋਰ ਦੇਖੋ ਖਟੜਾ ਸਾਹਿਬ ਕਹਿੰਦੇ ਆ ਨਾ ਵੀ ਅਸੀਂ ਤਾਂ ਪ੍ਰਦੀਪ ਪਲੇਅਰ ਦੇ ਘਰੇ ਭੇਜੀ ਮਤਲਬ ਕਿ ਜਿਹੜੀ ਸੀਗੀ ਸੈੱਟ ਵਾਲੇ ਜਾਂ ਕੋਈ ਮੇਰਾ ਥਾਣੇਦਾਰ ਗਿਆ ਜਿਹੜਾ ਪ੍ਰਦੀਪ ਕਲੇਰ ਦੇ ਫਾਦਰ ਦਾ ਨਾਮ ਬਦਲਿਆ ਉਹ ਕਿਹਨੇ ਬਦਲਿਆ ਜੀ ਸੈਟ ਕੀ ਜਿਹੜੀ ਸੈਟ ਆ ਖਟੜਣਾ ਸਾਹਿਬ ਦੀ ਸੈਟ ਦੇ ਟਾਈਮ ਦਾ ਹੀ ਚਾਂਦੀਰਾਮ ਹੋਇਆ ਵਾ ਉਹਦੇ ਪਿਓ ਦਾ ਨਾਮ ਸਾਧੂਰਾਮ ਹੈ ਇਹ ਚਾਂਦੀਰਾਮ ਕਿਹਨੇ ਕੀਤਾ ਜੀ ਇਹ ਤੇ ਉਹ ਵੀ ਕਰਦੇ ਆ ਵੀ ਉਹ ਨਾਮ ਫਾਦਰਸ ਨੇਮ ਚੇਂਜ ਸੀਗਾ ਤੇ ਸੈਟ ਵਾਲੇ ਫਿਰ ਵਾਪਸ ਆ ਗਏ ਤੇ ਉਹ ਮੰਨਦੇ ਆ ਨਹੀਂ ਤੇ ਇੱਥੇ ਨਹੀਂ ਕਮਾਲ ਦੀ ਗੱਲ ਆ ਸਾਡੀ ਪੰਜਾਬ ਉਸ ਇੰਨੀ ਕਮਜ਼ੋਰ ਹੋ ਗਈ ਕਿ ਉਹਨੂੰ ਮਤਲਬ ਕਿ ਇੱਕ ਜਿਹੜਾ ਮਤਲਬ ਡੇਰੇ ਦਾ ਨੈਸ਼ਨਲ ਕਮੇਟੀ ਦਾ ਮੈਂਬਰ ਆ ਜਾਂ ਜਮੂਕੀ ਆ ਜਾਂ ਯੂਥ ਵੈਲਫਰ ਫੈਡਰੇਸ਼ਨ ਦਾ ਤੇ ਉਹ ਕਮਾਲ ਆ ਵੀ ਉਹਦੇ ਫਾਦਰ ਦਾ ਨਾਂ ਹੀ ਨਹੀਂ ਪਤਾ ਸੀ ਚੰਦੀਰਾਮ ਤੋਂ ਉਹਨਾਂ ਦਾ ਗਾਂਢੀ ਆ ਜੀ ਹੁਣ ਵੀ ਤੁਸੀਂ ਨਾ ਮੈਂ ਦੇਖਿਆ ਸੀ ਅਰਸ਼ਦੀਪ ਪਲੇਅਰ ਪੜ੍ਹੀ ਜਾਂਦਾ ਸੀਗਾ ਅਕਾਲੀ ਦਲ ਦਾ ਪ੍ਰਵਕਤਾ ਬੁਲਾਰਾ ਜਿਹੜਾ ਜਿੱਥੇ ਉਹ ਦਿਖਾਦਾ ਪੜ੍ਹ ਰਿਹਾ ਨਾ ਜੀ ਮਤਲਬ ਕਿ ਐਸਐਸ ਦੇ ਵਿੱਚ ਇਹ ਤਿੰਨ ਦੇ ਵਿੱਚ ਨਾਮ ਜਾਂਦਾ ਉੱਥੇ ਵੀ ਉਹ ਚੰਦੀਰਾਮ ਹੀ ਪੜ੍ਹੀ ਜਾ ਰਹੇ ਆ ਜੀ ਹਜੇ ਇਹ ਸਾਡੀ ਟੀਮ ਨੇ ਹੀ ਚੇਂਜ ਕਰਵਾਇਆ ਸੀ ਉਹਦਾ ਸਾਧੂ ਗ੍ਰਾਮ ਵੀ ਜੀ ਅਸੀਂ ਆਧਾਰ ਅਸੀਂ ਤਾਂ ਆਧਾਰ ਕਾਰਡ ਤੱਕ ਪ੍ਰੋਵਾਈਡ ਕਰਵਾਤਾ ਜੀ ਪੁਲਿਸ ਨੂੰ ਤੇ ਪੁਲਿਸ ਤੋਂ ਖੁਦ ਦੇਖੋ ਸਾਡੇ ਕੋਲੇ ਇਹੋ ਜਿਹੀ ਕੀ ਸੋਰਸ ਸੀ ਅਸੀਂ ਆਧਾਰ ਕਾਰਡ ਵੀ ਪ੍ਰੋਵਾਈਡ ਕਰਾਇਆ ਫੋਟੋਆਂ ਵੀ ਅਸੀਂ ਪ੍ਰੋਵਾਈਡ ਕਰਵਾਈਆਂ ਖਟੜਾਣਾ ਸਾਹਿਬ ਇਹ ਕਹਿੰਦੇ ਆ ਵੀ ਸਾਡੇ ਕੋਲੇ ਇਹ ਨਾਮ ਹੀ ਗਲਤ ਹੋ ਗਿਆ ਇੱਕ ਹੋਰ ਦੇਖੋ ਜਦੋਂ ਮੈਂ ਮਤਲਬ ਕਿ ਇੱਕ ਵਾਰੀ ਸੈਲੂਨ ਤੇ ਆਇਆ ਸੀ ਸ਼ਾਇਦ ਤੁਹਾਡੇ ਚੈਨਲ ਤੇ ਮੈਂ ਦੱਸਿਆ ਜਾਂ ਕਿਸੇ ਹੋਰ ਚੈਨਲ ਤੇ ਸੈਲੂਨ ਤੇ ਹਰਸ਼ ਧੋਰੀ ਆ ਗਿਆ ਸੀ ਸਾਡੇ ਮੁੰਡਿਆਂ ਨੂੰ ਗੁੱਸਾ ਚੜ ਗਿਆ ਉਹਨਾਂ ਨੇ ਜਦੋਂ ਦੇਖ ਲਿਆ ਹਸੂਰੀ ਉਹਦੇ ਗਲੇ 'ਚ ਹੱਥ ਪਾਇਆ ਤੇ ਗਲੇ 'ਚ ਹੱਥ ਪਾ ਕੇ ਦੋ ਮੁੰਡਿਆਂ ਨੇ ਮਤਲਬ ਆਜੀ ਸਾਹਿਬ ਨੂੰ ਇੱਧਰ ਕਿਸ ਅਫਸਰ ਨੂੰ ਸੈੱਟ ਦੇਣ ਨੂੰ ਫੋਨ ਲਾਇਆ ਸੀ ਵੀ ਤੁਹਾਡਾ ਭਗੌੜਾ ਆਹ ਦੇਖੋ ਉਦੋਂ ਫਟਣਾ ਹੀ ਇੰਚਾਰਜ ਸੀ ਤਾਂ ਉਸ ਆਜੀ ਸਾਹਿਬ ਨੇ ਇਹ ਕਹਿਤਾ ਸੀ ਵੀ ਸਾਨੂੰ ਉਤੋਂ ਹੁਕਮ ਨਹੀਂ ਹੈ ਦਸਤ ਬਾਦਸੀ ਉਹਦੀ ਫਿਰ ਜਦੋਂ ਹੁਕਮ ਨਹੀਂ ਛੱਡਣਾ ਦਾ ਪਹਿਣਾ ਹੀ ਸੀ ਤਾਂ ਫੇਰ ਮਤਲਬ ਕਿ ਹਰਸ਼ ਧੂਰੀ ਦੀ ਅਸੀਂ ਭੱਜੇ ਜਾਂਦੇ ਦੀ ਗੱਡੀ ਤੇ ਵੀਡੀਓ ਪਾਈ ਆ ਆਪਦੇ ਫੇਸਬੁੱਕ ਪੇਜ ਤੇ ਅਸੀਂ ਵੀਡੀਓ ਪਾ ਰਹੇ ਆ ਪਘੋੜੇ ਦੀ ਤੇ ਕਮਾਲ ਐ ਤੇ ਉਹ ਕਹਿੰਦੇ ਵੀ ਸਾਡੇ ਤੋ ਪਹੁੰਚੇ ਹੀ ਨਹੀਂ ਗਿਆ ਉਹਨਾਂ ਤੱਕ ਉਹ ਉਦੋਂ ਉਦੋਂ ਵੀ ਤਾਂ ਫਿਰ ਸੈਟ ਦੇ ਇੰਚਾਰਜ ਖਟੜਾ ਸਾਹਿਬ ਹੀ ਸੀ ਨਾ ਜੀ ਜੀ ਬਿਲਕੁਲ ਠੀਕ ਐ ਵੀਰਪਾਲ ਜੀ ਆਪਾਂ ਤੁਹਾਡੇ ਨਾਲ ਇਹ ਜਿਹੜਾ ਸਿਲਸਿਲਾ ਨਾ ਇਹ ਜਾਰੀ ਰੱਖਾਂਗੇ ਅਗਲੀ ਵਾਰੀ ਤੁਹਾਡੇ ਕੋਲ ਹਨੀ ਪ੍ਰੀਤ ਬਾਰੇ ਜਾਣਾਂਗੇ ਵੀ ਹਨੀ ਪ੍ਰੀਤ ਇਸ ਡੇਰੇ ਚ ਕਿੱਦਾਂ ਆਂਦੀ ਆ ਤੇ ਉਹਦਾ ਕੀ ਜਿਹੜਾ ਫਿਰ ਰੋਲ ਰਹਿੰਦਾ ਕਿੱਦਾਂ ਫਿਲਮਾਂ ਤੱਕ ਸਫਰ ਪਹੁੰਚਦਾ ਕਿੱਦਾਂ ਹਨੀ ਪ੍ਰੀਤ ਦੇ ਉੱਤੇ ਫਿਰ ਇਲਜ਼ਾਮ ਲੱਗਦਾ ਜੋ ਪ੍ਰਦੀਪ ਪਲੇਅਰ ਕਹਿ ਰਹੇ ਆ ਆਪਾਂ ਤੁਹਾਡੇ ਕੋਲ ਅਗਲਾ ਪ੍ਰੋਗਰਾਮ ਜਿਹੜਾ ਤੁਹਾਡੇ ਨਾਲ ਗੱਲਬਾਤ ਕਰਾਂਗੇ ਨਾ ਉਹਦੇ ਵਿੱਚ ਅਸੀਂ ਹਨੀ ਪ੍ਰੀਤ ਬੱਦਾ ਜਿੰਨਾ ਵੀ ਪੂਰਾ ਉਹਦਾ ਡੇਰੇ ਦੇ ਵਿੱਚ ਅਹਿਮ ਰੋਲ ਆ ਕਿੱਦਾਂ ਆਉਂਦੀ ਆ ਉਹਦੇ ਬਾਰੇ ਜ਼ਰੂਰ ਜਾਣਾਂਗੇ ਤਦ ਤੱਕ ਲਈ ਧੰਨਵਾਦ ਸਤਿ ਸ਼੍ਰੀ ਅਕਾਲ ਆਸ਼ੀਰਵਾਦਾਂ ਤਾਂ ਤਾਂ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ